ਸੁਖਪਾਲ ਖਹਿਰਾ ਨੇ ਸਿੱਧੀ ਚੇਤਾਵਨੀ ਅਫਸਰਾਂ ਨੂੰ ਦਿੱਤੀ ਹੈ, ਜਿਹੜੇ ਅਫਸਰ ਸਾਡੇ ਨਾਲ ਧੱਕਾ ਕਰ ਰਹੇ ਨੇ ਉਹਨਾਂ ਦਾ ਨਾਮ ਅਸੀਂ ਕਾਂਗਰਸ ਦੇ ਦਫ਼ਤਰ ਦੇ ਵਿੱਚ ਲਿਖਾਂਗੇ।
ਮੰਨ ਕੇ ਚੱਲੋ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਸੁਖਪਾਲ ਸਿੰਘ ਖਹਿਰਾ ਸੂਬੇ ਦੇ ਗ੍ਰਹਿ ਮੰਤਰੀ ਵੀ ਬਣ ਜਾਣ, ਉਸ ਪੁਲਿਸ ਅਫਸਰ ਦਾ ਕੁਝ ਨਹੀਂ ਹੋ ਜਾਊਗਾ। ਉਹ ਸਭ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਦੇ ਆ ਕੇ ਪੈਰੀ ਪੈ ਜਾਊਗਾ, ਮੱਥਾ ਟੇਕੂਗਾ, ਨੱਕ ਵੀ ਰਗੜ ਦੂਗਾ ਕਿ ਜਨਾਬ ਮੇਰਾ ਕੋਈ ਕਸੂਰ ਨਹੀਂ। ਮੈਂ ਫਿਰ ਵੱਡਾ ਦਿਲ ਦਿਖਾ ਦਿੰਦੇ ਹੈਗੇ, ਅੱਛਾ ਇਦਾਂ ਕਰ, ਮੇਰੇ ਖਿਲਾਫ ਪਰਚਾ ਦਰਜ ਕੀਤਾ।
ਮਾਫ ਕਰ ਦੇਣਗੇ ਸੁਖਪਾਲ ਸਿੰਘ ਖਹਿਰਾ?
ਫਿਰ ਕੱਲ ਕਾਂਗਰਸੀ ਕਹਿਣਗੇ ਕਿ ਆਪਾਂ ਵੀ ਫਿਰ ਕਦੀ ਦਾਦੇ ਦੀਆਂ ਕਦੇ ਪੋਤੇ ਦੀਆਂ, ਜੇ aam aadmi party ਵਾਲੇ ਪੱਚੀ ਆ ਇਕੱਤੀ ਦੀ ਇਕੱਤੀ ਦੀ ਬਜਾਏ ਅਸੀਂ ਇਕਵੰਜਾ ਦੀ ਭਾਜੀ ਮੋੜਾਂਗੇ। ਰਾਜਾ ਨੇ ਨਹੀਂ, ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਨਹੀਂ ਕਿਹਾ ਹੈਗਾ, ਪ੍ਰਧਾਨ ਉਹ ਆ, ਬੋਰਡ ਨਾ ਤੇ ਸੁਖਪਾਲ ਸਿੰਘ ਖਹਿਰਾ ਨੇ ਲਾਉਣਾ ਹੈਗਾ, ਨਾ ਲਾਉਣਾ ਪ੍ਰਤਾਪ ਸਿੰਘ ਬਾਜਵਾ ਨੇ। ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ ਤੇ ਜਿਹੜੇ ਇਹ ਅਫਸਰ ਜਿਨ੍ਹਾਂ ਤੇ ਹੁਣ ਇਹ ਕਹਿ ਰਹੇ ਧੱਕਾ ਕਰਦੇ ਨੇ, ਉਹ ਅਫਸਰ ਕਾਂਗਰਸ ਪਾਰਟੀ ਵੇਲੇ ਵੀ ਐਸਐਸਪੀ ਲੱਗ ਜਾਣਗੇ। ਉਹਨਾਂ ਕਿਹਾ ਕਿ ਉਹਨਾਂ ਪੁਲਿਸ ਅਫਸਰ ਦਾ ਨਾਮ ਨਹੀਂ ਲਿਆ, ਇੱਕ ਪੁਲਿਸ ਅਫਸਰ ਨੇ ਸਿਰਫ ਚੰਗੀ ਪੋਸਟ ਖਾਤਰ ਮੇਰੇ ਨਾਲ ਧੱਕਾ ਕੀਤਾ ਹੈਗਾ, ਮੇਰੇ ਤੇ ਕੇਸ ਦਰਜ ਕਰਨ ਤੋਂ ਬਾਅਦ ਉਸ ਅਫਸਰ ਨੂੰ ਵਧੀਆ ਕੁਰਸੀ ਦਿੱਤੀ ਗਈ ਆ। ਇਹ ਨਹੀਂ ਹੋਣਾ ਚਾਹੀਦਾ ਕਿ ਕੱਲ੍ਹ ਨੂੰ ਸਾਡੀ ਸਰਕਾਰ ਆ ਜੇ ਤੇ ਇਹੋ ਜਿਹੇ ਜਿਹੜੇ ਪੁਲਿਸ ਅਫਸਰ ਨੇ ਉਹ ਮਾਝੇ ਵਾਲਿਆਂ ਨਾਲ ਮਿਲ ਕੇ ਮਾਲਵੇ 'ਚ ਲੱਗ ਜਾਣ, ਮਾਲਵੇ ਵਾਲਿਆਂ ਨਾਲ ਮਿਲ ਕੇ ਮਾਝੇ ਦੇ ਵਿੱਚ ਲੱਗ ਜਾਣ। ਇਹ ਅਕਸਰ ਹੁੰਦਾ ਰਿਹਾ। ਇਹ ਅਫਸਰ ਉਹ ਨੇ ਜਿਹੜੇ ਸਾਰਿਆਂ ਦੇ ਪਿਆਰੇ ਨੇ, ਅੱਖਾਂ ਦੇ ਤਾਰੇ ਨੇ, ਹਰ ਇੱਕ ਨੂੰ ਬਾਪੂ ਬਣਾ ਲੈਂਦੇ ਨੇ। ਇਹ ਰਿਵਾਜ ਆ ਪੰਜਾਬ ਦੇ ਵਿੱਚ ਕਿ ਤੁਸੀਂ ਪਿਛਲੇ ਕਈ ਸਾਲਾਂ ਦੇ ਅਫਸਰ ਦੇਖ ਲਓ, ਤੁਹਾਨੂੰ ਉਹ ਕਿਤੇ ਨਾ ਕਿਤੇ ਕਿਸੇ ਜ਼ਿਲ੍ਹੇ ਦੇ ਵਿੱਚ ਐਸਐਸਪੀ ਲੱਗਾ ਦਿਖਿਆ ਹੋਊਗਾ। ਜਿਹੜੇ ਕਾਂਗਰਸੀ ਇਹ ਚੀਕਾਂ ਮਾਰਦੇ ਹੁੰਦੇ ਸੀ ਨਾ ਕਿ shiromani akali dal ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੀ ਸਾਡੇ ਖਿਲਾਫ ਪੱਚੀ ਹਜ਼ਾਰ ਤੋਂ ਜ਼ਿਆਦਾ ਝੂਠੇ ਕੇਸ ਦਰਜ ਕੀਤੇ ਗਏ ਨੇ, ਉਹ ਡੀਜੀਪੀ ਬਾਅਦ ਚ ਸੁਰੇਸ਼ ਅਰੋੜਾ ਕੈਪਟਨ ਅਮਰਿੰਦਰ ਸਿੰਘ ਨੇ ਲਾ ਲਿਆ ਸੀ। ਜਿਹੜੇ ਪੁਲਿਸ ਅਫਸਰਾਂ ਨੇ ਕਾਂਗਰਸ ਪਾਰਟੀ ਦੀਆਂ ਲਾਠੀ ਚਾਰਜ ਕਰਕੇ ਲੱਤਾਂ ਤੋੜੀਆਂ ਸੀ, ਉਹ ਐਸਐਸਪੀ ਲੱਗੇ ਰਹੇ ਨੇ। ਤੇ ਲੀਡਰ ਤੇ ਭੁਗਤ ਲੈਣਗੇ, ਪਰ ਪੁਲਿਸ ਅਫਸਰਾਂ ਕੋਲ ਨਹੀਂ ਭੁਗਤਣੀਆਂ ਪੈਣੀਆਂ, ਬਾਅਦ ਚ ਦੇਸ਼ ਹੀ ਛੱਡਦੇ ਹੁੰਦੇ ਨੇ।
ਪਤਾ ਵੀ ਸਾਡਾ ਅੱਧਾ ਅਫਸਰ ਹੈ ਜਿਹੜਾ ਕੋਈ ਡਰੱਗਸ ਦੇ ਕੇਸ ਦੇ ਵਿੱਚ, ਕੋਈ ਹੋਰ ਕੇਸ ਦੇ ਵਿੱਚ ਹੈਗੇ ਨੇ, ਉਹ ਭਗੌੜੇ ਨੇ, ਉਹਨਾਂ ਨੂੰ ਹਜੇ ਤੱਕ ਲੱਭ ਨਹੀਂ ਪਾਈ ਪੁਲਿਸ, ਉਹਨਾਂ ਨੂੰ ਲੱਭਣ ਲੱਗੇ ਇਹਨਾਂ ਨੂੰ ਬੁਖਾਰ ਚੜ੍ਹ ਜਾਂਦਾ।
ਇਹ ਫਿਰ ਸਾਰਾ ਲਾਣਾ ਇਕੱਠਾ ਹੋ ਜਾਂਦਾ, ਸਾਰੇ ਇੱਕ ਦੂਜੇ ਇਕੱਠੇ ਹੋ ਕੇ, ਚਾਹੇ ਉਹ ਚੋਰ ਹੋਵੇ, ਸਿਰੇ ਦਾ ਕਰਪਟ ਹੋਵੇ, ਬੇਈਮਾਨ ਹੋਵੇ, ਹਜ਼ਾਰਾਂ ਕੁ ਰੁਪਈਆ ਕਮਾਇਆ ਹੋਊਗਾ, ਇਹ ਸਾਰੇ ਇਕੱਠੇ ਹੋ ਜਾਂਦੇ, ਜਾ ਕੇ ਸਰਕਾਰ ਨੂੰ, ਮੁੱਖ ਮੰਤਰੀ ਨੂੰ ਡਰਾ ਦਿੰਦੇ ਨੇ ਜੀ ਮਰਾਲ ਡਾਊਨ ਹੋਇਆ, ਕਿਸੇ ਨੇ ਕੰਮ ਨਹੀਂ ਕਰਨਾ ਹੈਗਾ। ਇੱਥੇ ਜੇ ਜਿਨ੍ਹਾਂ ਦੇ ਖਿਲਾਫ ਪਰਚੇ ਦਰਜ ਹੋਏ ਸੀ ਪਲਾਟ ਘੁਟਾਲੇ ਦੇ, ਉਸ ਜਨਾਨੀ ਦਾ ਕੀ ਬਣਿਆ ਹੈਗਾ? ਮੈਂ ਪ੍ਰਕਾਸ਼ ਸਿੰਘ ਬਾਦਲ ਦਾ ਵਾਲ ਵਿੰਗਾ ਹੁੰਦਾ ਦੇਖ ਲਿਆ, ਕੈਪਟਨ ਅਮਰਿੰਦਰ ਸਿੰਘ ਦਾ ਦੇਖ ਲਿਆ, ਚਰਨਜੀਤ ਚੰਨੀ ਤੇ ਮੁਕੱਦਮਾ ਦਰਜ ਹੋ ਗਿਆ ਸੀ, ਬਿਕਰਮ ਸਿੰਘ ਮਜੀਠੀਆ, ਇਹਨਾਂ ਦੇ ਸਿਆਸੀ ਤੌਰ ਤੇ ਬਹੁਤ ਨੁਕਸਾਨ ਹੋਇਆ ਹੈਗਾ, ਪਰ ਕਿਸੇ ਪੁਲਿਸ ਅਫਸਰ ਦਾ ਨਹੀਂ ਹੋਇਆ। ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬਰੀਚ ਕੀਤੀ ਹੈਗੀ ਆ, ਉਹਨਾਂ ਪੁਲਿਸ ਅਫਸਰਾਂ ਦਾ ਕੁਝ ਨਹੀਂ ਵਿਗੜਿਆ ਹੈਗਾ, ਕਿਸੇ ਆਈਏਐਸ ਆਫੀਸਰ ਦਾ ਨਹੀਂ ਵਿਗੜਿਆ।
ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਸਿੰਘ। ਸੁਖਪਾਲ ਖਹਿਰਾ ਨੇ ਸਿੱਧੀ ਚੇਤਾਵਨੀ ਅਫਸਰਾਂ ਨੂੰ ਦਿੱਤੀ ਹੈ, ਜਿਹੜੇ ਅਫਸਰ ਸਾਡੇ ਨਾਲ ਧੱਕਾ ਕਰ ਰਹੇ ਨੇ ਉਹਨਾਂ ਦਾ ਨਾਮ ਅਸੀਂ ਕਾਂਗਰਸ ਦੇ ਦਫ਼ਤਰ ਦੇ ਵਿੱਚ ਲਿਖਾਂਗੇ। ਇਸ ਵਿਸ਼ੇ ਤੇ ਗੱਲ ਕਰਾਂਗੇ, ਇਹ ਗੱਲ ਉਹਨਾਂ ਨੇ ਕਿਉਂ ਕਹੀ। ਨਾਲ ਹੀ ਗੱਲ ਕਰਾਂਗੇ bikram ਮਜੀਠੀਆ ਦੀ। bikram ਮਜੀਠੀਆ ਨੇ ਜਿਹੜੀ ਆਪਣੇ ਕੋਲ ਵੀਡੀਓ ਹੋਣ ਦਾ ਦਾਅਵਾ ਕੀਤਾ ਸੀ, ਉਹ ਜਲਦ ਹੀ ਉਹ ਅਸ਼ਲੀਲ ਵੀਡੀਓ ਕਿਹਨੂੰ ਦੇਣ ਜਾ ਰਹੇ ਨੇ, ਇਸ ਮੁੱਦੇ ਤੇ ਗੱਲ ਕਰਾਂਗੇ। ਨਾਲ ਹੀ ਗੱਲ ਕਰਾਂਗੇ ਨਵਜੋਤ ਸਿੰਘ ਸਿੱਧੂ ਦੀ। ਨਵਜੋਤ ਸਿੰਘ ਸਿੱਧੂ ਬਾਰੇ ਭਗਵੰਤ ਮਾਨ ਦਾ ਵੱਡਾ ਬਿਆਨ ਆਇਆ। ਭਗਵੰਤ ਮਾਨ ਨੇ ਕਿਹਾ ਨਵਜੋਤ ਸਿੰਘ ਸਿੱਧੂ ਭਗੌੜਾ ਨੇ, ਭਗੌੜਾ ਕਿਉਂ ਕਹਿਣਾ ਪਿਆ? ਇਹ ਤਿੰਨ ਮੁੱਦੇ ਤੇ ਗੱਲ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਨੇ। ਭੁੱਲਰ ਸਾਹਿਬ, ਅੱਜ ਕਾਂਗਰਸ ਦੀ ਪੂਰੀ ਲੀਡਰਸ਼ਿਪ ਸੁਖਪਾਲ ਸਿੰਘ ਖਹਿਰਾ ਦੇ ਘਰ ਸੀ। ਉਹਨਾਂ ਨੇ ਕਿਹਾ ਜਿਹੜੇ ਅਫਸਰ ਸਾਨੂੰ ਸਾਡੇ ਨਾਲ ਧੱਕਾ ਕਰ ਰਹੇ ਨੇ, ਸਾਨੂੰ ਪਰੇਸ਼ਾਨ ਕਰ ਰਹੇ ਨੇ, ਅਸੀਂ ਉਹਨਾਂ ਦਾ ਨਾਮ ਡਾਇਰੀ ਦੇ ਵਿੱਚ ਨਹੀਂ ਸਗੋਂ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਬਾਹਰ ਲਿਖਾਂਗੇ।
ਇਹ ਅਕਸਰ ਹੀ ਹੁੰਦਾ, ਜਦੋਂ ਵੀ ਕੋਈ ਸਰਕਾਰ ਦੇ ਵਿੱਚ ਇੱਦਾਂ ਦੀ ਕੋਈ ਐਕਸ਼ਨ ਹੁੰਦਾ ਵਿਰੋਧੀਆਂ ਤੇ, ਤੇ ਉਹ ਫਿਰ ਵਿਰੋਧੀਆਂ ਨੂੰ ਲੱਗਦਾ ਕਿ ਸਰਕਾਰ ਸਾਡੇ ਨਾਲ ਧੱਕਾ ਕਰਵਾ ਰਹੀ ਹੈ। ਧੱਕਾ ਕੌਣ ਕਰਦੇ ਨੇ? ਅਫਸਰ ਕਰਦੇ ਨੇ, ਖਾਸ ਕਰਕੇ ਆਈਪੀਐਸ ਆਫੀਸਰ, ਪੁਲਿਸ ਅਫਸਰ। ਉਹ ਕਿਉਂਕਿ ਉਹ ਸਰਕਾਰਾਂ ਦੇ ਫੁੱਟਬਾਲ ਬਣ ਜਾਂਦੇ ਕਿ ਨੇ, ਉਹਨਾਂ ਨੂੰ ਕੁਰਸੀਆਂ ਚਾਹੀਦੀਆਂ ਹੁੰਦੀਆਂ, ਜਿਸ ਕਰਕੇ ਉਹ ਫਿਰ ਕਾਨੂੰਨ ਦੀਆਂ ਉਲੰਘਣਾ ਕਰਦੇ ਹੈਗੇ ਨੇ। ਲੇਕਿਨ ਸਵਾਲ ਹੈ ਕਿ ਜਦੋਂ ਫਿਰ ਸਰਕਾਰ, ਜਿਵੇਂ ਮੰਨ ਕੇ ਚੱਲੋ ਕਿ ਜਿਵੇਂ ਅੱਜ ਕਾਂਗਰਸ ਪਾਰਟੀ ਦੇ ਚਾਹੇ ਉਹ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੋਵੇ, ਚਾਹੇ ਉਸ ਤੋਂ ਬਾਅਦ ਉਹ ਉਹਨਾਂ ਦੇ ਕਹਿਣ ਤੇ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਅਸੀਂ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਵਿਹੜੇ ਇੱਕ ਬੋਰਡ ਲਾਵਾਂਗੇ, ਉਸ ਬੋਰਡ ਦੇ ਉੱਪਰ ਉਹਨਾਂ ਅਫਸਰਾਂ ਦੇ ਨਾਮ ਲਿਖਾਂਗੇ ਜਿਹੜੇ ਸਾਡੇ ਕਾਂਗਰਸੀ ਵਰਕਰਾਂ ਜਾਂ ਲੀਡਰਾਂ ਦੇ ਨਾਲ ਧੱਕਾ ਕਰਦੇ ਨੇ। ਲੇਕਿਨ ਮੰਨ ਕੇ ਚੱਲਦੇ ਅਗਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ ਤੇ ਜਿਹੜੇ ਇਹ ਅਫਸਰ ਜਿਨ੍ਹਾਂ ਤੇ ਹੁਣ ਇਹ ਕਹਿ ਰਹੇ ਧੱਕਾ ਕਰਦੇ ਨੇ, ਉਹ ਅਫਸਰ ਕਾਂਗਰਸ ਪਾਰਟੀ ਵੇਲੇ ਵੀ ਐਸਐਸਪੀ ਲੱਗ ਜਾਣਗੇ, ਕਿਉਂਕਿ ਉਹ ਅਫਸਰਾਂ ਕੋਲ ਜਾਦੂ ਆ। ਉਹ ਜਾਦੂ ਕੀ ਹੈਗਾ ਸਾਰੀ ਦੁਨੀਆ ਨੂੰ ਪਤਾ, ਬੱਚੇ ਬੱਚੇ ਨੂੰ ਪਤਾ ਕਿ ਉਹ ਜਾਦੂ ਕੀ ਹੁੰਦਾ ਵਾ। ਉਹ ਫਿਰ ਐਸਐਸਪੀ ਲੱਗ ਜਾਂਦੇ ਨੇ। ਇੱਥੇ ਤੇ ਮੈਨੂੰ ਇੱਕ ਗੱਲ ਯਾਦ ਆ ਗਈ, ਜਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸੀ ਤੇ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਉਹਨਾਂ ਨੇ ਕਿਹਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਸਾਹਿਬ ਜੀ, ਅਫਸਰਾਂ ਤੇ ਇੰਨਾ ਜ਼ਿਆਦਾ ਵਿਸ਼ਵਾਸ ਨਾ ਕਰੋ, ਅਫਸਰਾਂ ਦੇ ਕਹਿਣ ਤੇ ਇੰਨੇ ਧੱਕੇ ਨਾ ਕਰੋ, ਜਿਹੜੇ ਕਿਸੇ ਵੇਲੇ ਸਾਡੀ ਮੁੱਛ ਦਾ ਵਾਲ ਹੁੰਦੇ ਸੀ ਨਾ, ਉਹ ਅੱਜ ਕੱਲ੍ਹ ਤੁਹਾਡੀ ਕੁੱਛੜ ਤੁਸੀਂ ਚੁੱਕੇ ਹੋਏ ਨੇ। ਇਹ ਅਫਸਰ ਕਈ ਉਹਨੂੰ ਕਹਿੰਦੇ ਹੁੰਦੇ ਕਿ ਜਿਹੜੇ ਅਫਸਰ ਨੇ ਨਾ, ਇਹ ਆਪਣਾ ਜਿਹੜਾ ਨਾ ਉਹ ਪਾਲਦੇ ਨੇ, ਲਾਣਾ ਪਾਲਦੇ ਨੇ। ਉਹਨਾਂ ਤੇ ਵੀ ਕਿਹਾ ਸੀ ਕੁੱਕੜ ਕਾਂ ਕਬੀਲਾ ਪਾਲਦੇ ਤੇ ਕੁਝ ਇਦਾਂ ਦੇ ਕਬੀਲ ਕਬੀਲਾ ਗਾਲਦੇ, ਕੁਝ ਇਦਾਂ ਦਾ ਉਹਨਾਂ ਨੇ ਅਖਾਣ ਕਿਹਾ ਸੀ। ਹੁਣ ਸਵਾਲ ਇਹ ਆ ਗਿਆ ਸੁਖਪਾਲ ਸਿੰਘ ਖਹਿਰਾ ਦਾ। ਸੁਖਪਾਲ ਸਿੰਘ ਖਹਿਰਾ ਹੁਣਾਂ ਨੂੰ ਸੌ ਦਿਨ ਜੇਲ੍ਹ ਦੇ ਵਿੱਚ ਕੱਟਣੇ ਪਏ ਨੇ, ਜ਼ਮਾਨਤ ਮਿਲ ਗਈ ਨੇ। ਉਹਨਾਂ ਕਿਹਾ ਕਿ ਉਹਨਾਂ ਪੁਲਿਸ ਅਫਸਰ ਦਾ ਨਾਮ ਨਹੀਂ ਲਿਆ। ਇੱਕ ਪੁਲਿਸ ਅਫਸਰ ਨੇ ਸਿਰਫ ਚੰਗੀ ਪੋਸਟ ਖਾਤਰ ਮੇਰੇ ਨਾਲ ਧੱਕਾ ਕੀਤਾ ਹੈਗਾ, ਮੈਨੂੰ ਸੌ ਦਿਨ ਜੇਲ੍ਹ 'ਚ ਕਟਵਾਏ, ਇੱਕ ਫਰਜ਼ੀ ਕੇਸ ਤਿਆਰ ਕੀਤਾ ਗਿਆ, ਜਦ ਕਿ ਜਿਹੜੇ ਪਹਿਲਾਂ ਜਿਹੜੇ ਪੁਲਿਸ ਅਫਸਰ ਸੀ ਉਹਨਾਂ ਨੇ ਮੇਰੇ ਖਿਲਾਫ ਕਾਰਵਾਈ ਕਰਨ ਤੋਂ ਹੱਥ ਖੜੇ ਕਰ ਦਿੱਤੇ ਸੀ ਕਿ ਦੋ ਹਜ਼ਾਰ ਪੰਦਰਾਂ ਦਾ ਕੇਸ ਆ ਪੁਰਾਣਾ, ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ, ਅਸੀਂ ਕਿਸੇ ਦੇ ਨਾਲ ਨਜਾਇਜ਼ ਧੱਕਾ ਨਹੀਂ ਕਰ ਸਕਦੇ। ਪਰ ਇੱਕ ਪੁਲਿਸ ਅਫਸਰ ਨੇ ਧੱਕਾ ਕਰ ਦਿੱਤਾ ਕਿਉਂਕਿ ਸਰਕਾਰ ਨੇ ਉਹਨੂੰ ਪ੍ਰੋਮਿਸ ਕੀਤਾ ਸੀ। ਮੇਰੇ ਤੇ ਕੇਸ ਦਰਜ ਕਰਨ ਤੋਂ ਬਾਅਦ ਉਸ ਅਫਸਰ ਨੂੰ ਵਧੀਆ ਕੁਰਸੀ ਦਿੱਤੀ ਗਈ ਆ। ਹੁਣ ਕਹਿੰਦੇ ਕਿ ਇਹ ਨਹੀਂ ਹੋਣਾ ਚਾਹੀਦਾ ਕਿ ਕੱਲ੍ਹ ਨੂੰ ਸਾਡੀ ਸਰਕਾਰ ਆ ਜੇ ਤੇ ਇਹੋ ਜਿਹੇ ਜਿਹੜੇ ਪੁਲਿਸ ਅਫਸਰ ਨੇ ਉਹ ਮਾਝੇ ਵਾਲਿਆਂ ਨਾਲ ਮਿਲ ਕੇ ਮਾਲਵੇ 'ਚ ਲੱਗ ਜਾਣ, ਮਾਲਵੇ ਵਾਲਿਆਂ ਨਾਲ ਮਿਲ ਕੇ ਮਾਝੇ ਦੇ ਵਿੱਚ ਲੱਗ ਜਾਣ। ਇਹ ਅਕਸਰ ਹੁੰਦਾ ਰਿਹਾ। ਹੁਣ ਸਵਾਲ ਇਹ ਹੈ ਕਿ ਇਹ ਜਿਹੜੇ ਅਫਸਰ ਹੁੰਦੇ ਨੇ, ਇਹ ਅਫਸਰ ਉਹ ਨੇ ਜਿਹੜੇ ਸਾਰਿਆਂ ਦੇ ਪਿਆਰੇ ਨੇ, ਅੱਖਾਂ ਦੇ ਤਾਰੇ ਨੇ, ਹਰ ਇੱਕ ਨੂੰ ਬਾਪੂ ਬਣਾ ਲੈਂਦੇ ਨੇ। ਇਹ ਰਿਵਾਜ ਆ ਪੰਜਾਬ ਦੇ ਵਿੱਚ ਕਿ ਤੁਸੀਂ ਪਿਛਲੇ ਕਈ ਸਾਲਾਂ ਦੇ ਅਫਸਰ ਦੇਖ ਲਓ, ਤੁਹਾਨੂੰ ਉਹ ਕਿਤੇ ਨਾ ਕਿਤੇ ਕਿਸੇ ਜ਼ਿਲ੍ਹੇ ਦੇ ਵਿੱਚ ਐਸਐਸਪੀ ਲੱਗਾ ਦਿਖਿਆ ਹੋਊਗਾ। ਹੁਣ ਸਵਾਲ ਹੈ ਕਿ ਇਹਨਾਂ ਨੇ ਕਾਂਗਰਸੀ ਇਦਾਂ ਹੀ ਕਰਦੇ, ਰੌਲਾ ਵੱਧ ਪਾਉਂਦੇ ਨੇ। ਜਦੋਂ ਇਹਨਾਂ ਦੀ ਮੰਨ ਕੇ ਚੱਲੋ, ਹਲੇ ਪਤਾ ਨਹੀਂ ਸਤਾਈ ਕਿਹੜੇ ਰਾਜੇ ਦੀ ਕਿਹੜੀ ਪ੍ਰਜਾ ਆਉਣੀ ਹੈ, ਕੀ ਕੁਝ ਹੋਣਾ ਕਿ ਨਹੀਂ ਹੋਣਾ। aam aadmi party ਦਾ ਤੇ ਕਾਂਗਰਸ ਦਾ ਗੱਠਜੋੜ ਹੋ ਗਿਆ ਤੇ ਫਿਰ ਕਾਂਗਰਸ ਦੇ ਪੱਲੇ ਨਹੀਂ ਕੁਝ ਬਚਣਾ ਹੈਗਾ, ਉਦੋਂ ਪਤਾ ਨਹੀਂ ਸਤਾਈ ਦੇ ਵਿੱਚ ਕੀ ਹੋਣਾ। ਲੇਕਿਨ ਸਵਾਲ ਹੈ ਕਿ ਜਿਹੜੇ ਕਾਂਗਰਸੀ ਇਹ ਚੀਕਾਂ ਮਾਰਦੇ ਹੁੰਦੇ ਸੀ ਨਾ ਕਿ shiromani akali dal ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜੀ ਸਾਡੇ ਖਿਲਾਫ ਪੱਚੀ ਹਜ਼ਾਰ ਤੋਂ ਜ਼ਿਆਦਾ ਝੂਠੇ ਕੇਸ ਦਰਜ ਕੀਤੇ ਗਏ ਨੇ, ਉਹ ਡੀਜੀਪੀ ਬਾਅਦ ਚ ਸੁਰੇਸ਼ ਅਰੋੜਾ ਕੈਪਟਨ ਅਮਰਿੰਦਰ ਸਿੰਘ ਨੇ ਲਾ ਲਿਆ ਸੀ। ਜਿਹੜੇ ਕਾਂਗਰਸੀ ਇਹ ਕਹਿੰਦੇ ਰਹੇ ਨੇ ਕਿ ਫਲਾਨੇ ਇੱਕ ਪੁਲਿਸ ਅਫਸਰ ਆਈਜੀ ਨੂੰ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਰਿਟਾਇਰਮੈਂਟ ਤੋਂ ਬਾਅਦ ਮੈਂਬਰ ਨਹੀਂ ਲਾਉਣਾ ਹੈਗਾ, ਉਹ ਕੈਪਟਨ ਅਮਰਿੰਦਰ ਸਿੰਘ ਨੇ ਲਾ ਦਿੱਤਾ ਸੀ। ਜਿਹੜੇ ਪੁਲਿਸ ਅਫਸਰਾਂ ਨੇ ਕਾਂਗਰਸ ਪਾਰਟੀ ਦੀਆਂ ਲਾਠੀ ਚਾਰਜ ਕਰਕੇ ਲੱਤਾਂ ਤੋੜੀਆਂ ਸੀ, ਉਹ ਐਸਐਸਪੀ ਲੱਗੇ ਰਹੇ ਨੇ, ਕਿਉਂਕਿ ਜਾਦੂ ਆ ਉਹਨਾਂ ਅਫਸਰਾਂ ਕੋਲ। ਇਹ ਵਿਚਾਰਾ ਸੁਖਪਾਲ ਸਿੰਘ ਖਹਿਰਾ ਠੀਕ ਹੈ ਜੇ ਜਜ਼ਬਾਤੀ ਹੋ ਕੇ ਬੋਲ ਕੇ, ਜਿਸ ਬੰਦੇ ਨੂੰ ਸੌ ਦਿਨ ਐਵੇਂ ਕੱਟਣੇ ਪਏ ਹੋਣ ਉਹ ਕੁਛ ਨਾ ਕੁਛ ਤੇ ਬੋਲੂਗਾ। ਲੇਕਿਨ ਬਾਅਦ ਚ ਜਦੋਂ ਹੋ ਗਈ, ਇਹਨਾਂ ਨੇ ਜਿਹੜੇ ਪੁਲਿਸ ਅਫਸਰ ਆ ਇਹਨਾਂ ਨੇ ਪੈਰੀ ਹੱਥ ਸੁਖਪਾਲ ਸਿੰਘ ਖਹਿਰਾ ਦੇ ਵੀ ਲਾ ਦੇਣੇ ਨੇ। ਉਹਨਾਂ ਕਹਿਣਾ ਜਨਾਬ ਐਡੀ ਕਿਹੜੀ ਗੱਲ, ਹੁਣ ਹੁਣ ਤੁਹਾਡੀ ਜੇ ਸਰਕਾਰ ਗਈ ਹੁਣ ਦੱਸੋ ਆਪਾਂ ਝਾੜੂ ਵਾਲਾ ਕਿਹੜਾ ਟੰਗਣਾ ਹੈਗਾ, ਆਪਾਂ ਟੰਗ ਦਿੰਦੇ ਹੈਗੇ ਨੇ, ਕਿਉਂਕਿ ਇਹਨਾਂ ਅਫਸਰਾਂ ਨੂੰ ਕੁਰਸੀਆਂ ਚਾਹੀਦੀਆਂ ਹੈਗੀਆਂ ਨੇ। ਲੇਕਿਨ ਅਗਰ ਚਾਹੇ ਉਹ ਆਈਏਐਸ ਆਫੀਸਰ ਹੈ, ਚਾਹੇ ਉਹ ਆਈਪੀਐਸ ਆਫੀਸਰ ਹੈ, ਚਾਹੇ ਉਹ ਪੁਲਿਸ ਡਿਪਾਰਟਮੈਂਟ 'ਚ, ਚਾਹੇ ਉਹ ਵਿਜੀਲੈਂਸ ਡਿਪਾਰਟਮੈਂਟ, ਉਹ ਅਗਰ ਆਪਣੀ ਵਰਦੀ ਦੀ ਸਹੁੰ ਖਾ ਲੈਣ, ਆਪਣੇ ਮੋਢੇ ਦੇ ਲੱਗੇ ਸਟਾਰਾਂ ਦੀ ਸਹੁੰ ਖਾ ਲੈਣ, ਸੰਵਿਧਾਨ ਦੀ ਸਹੁੰ ਖਾ ਲੈਣ ਕਿ ਅਸੀਂ ਐਜ਼ ਪਰ ਕਾਨੂੰਨ ਕੰਮ ਕਰਨਾ ਹੈਗਾ, ਅਸੀਂ ਧੱਕਾ ਨਹੀਂ ਕਿਸੇ ਨਾਲ ਕਰਨਾ, ਨਜਾਇਜ਼ ਨਹੀਂ ਕਰਨਾ, ਤੇ ਧੱਕਾ ਹੋਣਾ ਬੰਦ ਹੋ ਜਾਊਗਾ। ਲੇਕਿਨ ਇਹਨਾਂ ਨੂੰ ਕੁਰਸੀਆਂ ਪਿਆਰੀਆਂ, ਕਿਉਂਕਿ ਜੇ ਤੁਸੀਂ ਨਹੀਂ ਕੰਮ ਕਰੋਗੇ ਤੇ ਇਹ ਨਹੀਂ ਕਰੂਗਾ ਤੇ ਮੈਂ ਕਰ ਦੂੰਗਾ, ਮੈਂ ਨਹੀਂ ਕਰੂੰਗਾ ਤਾਂ ਹੋਰ ਕੋਈ ਕਰ ਦੂੰਗਾ, ਕਿਉਂਕਿ ਹਰ ਇੱਕ ਨੂੰ ਭੁੱਖ ਹੁੰਦੀ ਆ। ਕਿਉਂਕਿ ਜੇ ਤੁਸੀਂ ਕਿਸੇ ਜ਼ਿਲ੍ਹੇ ਦੀ ਵਾਗਡੋਰ ਤੁਹਾਨੂੰ ਮਿਲ ਜਾਏਗੇ ਨਾ, ਤੁਹਾਨੂੰ ਦਿਨ ਦੇ ਵਿੱਚ ਹੀ ਬਿਨਾਂ ਮਤਲਬ, ਚਾਹੇ ਤੁਸੀਂ ਦੋ ਨੰਬਰ ਦਾ ਕੰਮ ਕਰੋ ਨਾ ਕਰੋ, ਲੋਕਾਂ ਨੂੰ ਕੁੱਟੋ ਮਾਰੋ ਜਾਂ ਨਹੀਂ, ਤੁਹਾਡੇ ਖਾਤੇ 'ਚ ਵੈਸੇ ਰੋਜ਼ ਦਾ ਪੰਜ ਤੋਂ ਦਸ ਲੱਖ ਰੁਪਈਆ ਟੱਕਰ ਆ ਜਾਂਦਾ, ਵੈਸੇ ਹੀ ਆ ਜਾਂਦਾ ਹੈਗਾ। ਤੇ ਇਸ ਕਰਕੇ ਕੁਰਸੀਆਂ ਪਿਆਰੀਆਂ ਹੈਗੀਆਂ ਨੇ। ਹੁਣ ਸਵਾਲ ਹੈ ਕਿ ਬੋਰਡ ਤੇ ਕਹਿ ਦਿੱਤਾ ਹੈਗਾ।
ਰਾਜਾ ਨੇ ਨਹੀਂ, ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਨਹੀਂ ਕਿਹਾ ਹੈਗਾ। ਪ੍ਰਧਾਨ ਉਹ ਆ, ਬੋਰਡ ਨਾ ਤੇ ਸੁਖਪਾਲ ਸਿੰਘ ਖਹਿਰਾ ਨੇ ਲਾਉਣਾ ਹੈਗਾ, ਨਾ ਲਾਉਣਾ ਪ੍ਰਤਾਪ ਸਿੰਘ ਬਾਜਵਾ ਨੇ ਲਾਉਣਾ। ਬੋਰਡ ਹੈ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਕਾਂਗਰਸ ਪਾਰਟੀ ਦਾ ਉਹ ਪ੍ਰਧਾਨ, ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਆਪਣੇ ਮੂੰਹੋਂ ਇੱਕ ਸ਼ਬਦ ਨਹੀਂ ਬੋਲਿਆ ਹੈਗਾ। ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਪਤਾ ਜੇ ਮੈਂ ਬੋਰਡ ਲਾਇਆ ਤਾਂ ਮੈਂ ਮੁਸੀਬਤ 'ਚ ਫਸ ਜਾਊਂਗਾ। ਮੈਂ ਉਹ ਸਿਆਣੇ ਕਹਿੰਦੇ ਹੁੰਦੇ ਨਾ ਕਿ ਜਿਹੜਾ ਬੋਲੂ ਉਹ ਕੁੰਡਾ ਖੋਲੂ, ਜਾਂ ਬਿੱਲੀ ਦੇ ਗਲ ਟੱਲੀ ਕੌਣ ਬੰਨੂ ਬੰਨੂਗਾ ਨਾ, ਉਹ ਸਵਾਲ ਆ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਹਿ ਦਿੱਤਾ, ਸੁਖਪਾਲ ਸਿੰਘ ਖਹਿਰਾ ਨੇ ਵੀ ਕਹਿ ਦਿੱਤਾ, ਇਵੇਂ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹ ਕਹਿੰਦੇ ਕਿ ਮੈਂ ਫਲਾਨੇ ਅਫਸਰ ਦਾ ਲਾਲ ਡਾਇਰੀ ਦੇ ਵਿੱਚ ਨਾਮ ਲਿਖਿਆ ਹੈਗਾ। ਉਹ ਸ਼ਾਇਦ ਲਾਲ ਡਾਇਰੀ ਕਿੱਥੇ ਹੈਗੀ ਹੈ, ਜਦੋਂ ਕਿਤੇ ਕੱਲ੍ਹ ਨੂੰ ਅਕਾਲੀ ਦਲ ਦੀ ਸਰਕਾਰ ਆ ਜਾਊ, ਲਾਲ ਡਾਇਰੀ 'ਚੋਂ ਅਫਸਰਾਂ ਦਾ ਨਾਮ ਆਊਗਾ ਕਿ ਨਹੀਂ ਆਊਗਾ, ਉਹ ਵੱਖਰੀ ਇੱਕ ਗੱਲ ਆ। ਪਰ ਇਹਨੂੰ ਧਮਕੀ ਵੀ ਨਹੀਂ ਕਹਿ ਸਕਦੇ, ਇੱਕ ਇਹ ਕਹਿ ਸਕਦੇ ਕਿ ਪੁਲਿਸ ਅਫਸਰ ਹੋਣ ਜਾਂ ਸਿਵਲ ਪ੍ਰਸ਼ਾਸਨ ਦੇ ਅਫਸਰ ਹੋਣ, ਵੀ ਐਜ਼ ਪਰ ਲਾਅ ਕਾਨੂੰਨ ਕੀ ਕਹਿੰਦਾ ਉਸ ਹਿਸਾਬ ਦੇ ਨਾਲ ਕਾਰਵਾਈ ਕਰਨੀ ਚਾਹੀਦੀ ਹੈ। ਲੀਡਰ ਤੇ ਭੁਗਤ ਲੈਣਗੇ, ਪਰ ਪੁਲਿਸ ਅਫਸਰਾਂ ਕੋਲ ਨਹੀਂ ਭੁਗਤਣੀਆਂ ਪੈਣੀਆਂ। ਬਾਅਦ 'ਚ ਦੇਸ਼ ਹੀ ਛੱਡਦੇ ਹੁੰਦੇ ਨੇ ਇਹ ਫਿਰ, ਕਿਉਂਕਿ ਇਹਨਾਂ ਨੇ ਪੈਸਾ ਇੰਨਾ ਕਮਾਇਆ ਹੁੰਦਾ, ਪਹਿਲਾਂ ਹੀ ਪੈਸਾ ਸੈੱਟ ਕਰਕੇ ਭੱਜ ਜਾਂਦੇ ਹੁੰਦੇ ਨੇ। ਇਸ ਕਰਕੇ ਜਿਹੜਾ ਵੀ ਕੋਈ ਅਫਸਰ ਹੈ ਜਿਹਦੇ ਵੱਲ ਵੀ ਸੁਖਪਾਲ ਸਿੰਘ ਖਹਿਰਾ ਜਾਂ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਇਸ਼ਾਰਾ ਕੀਤਾ, ਉਹਨਾਂ ਨੂੰ ਚਾਹੀਦਾ ਹੈਗਾ ਕਿ ਘੱਟੋ ਘੱਟ ਜੇ ਤੁਸੀਂ ਆਈਪੀਐਸ ਆਫੀਸਰ ਆ ਗਏ ਨਾ, ਰੀੜ੍ਹ ਦੀ ਹੱਡੀ 'ਚ ਜਾਨ ਹੋਣੀ ਚਾਹੀਦੀ ਆ, ਇਮਾਨਦਾਰੀ ਦੇ ਨਾਲ ਕੰਮ ਕਰਨੀ। ਜੇ ਕੁਰਸੀ ਨਾ ਵੀ ਮਿਲੂਗੀ ਤੇ ਘੱਟੋ ਘੱਟ ਕਿਸੇ ਦੇ ਤੁਸੀਂ ਉਹ ਤੇ ਨਾ ਲਓਗੇ, ਬਦ ਅਸੀਸਾਂ ਤੇ ਨਹੀਂ ਲਓਗੇ। ਹੁਣ ਸੁਖਪਾਲ ਸਿੰਘ ਖਹਿਰਾ ਹੋਣੀ ਬਦ ਅਸੀਸਾਂ ਹੀ ਦੇ ਰਹੇ ਹੋਣਗੇ, ਉਹਨਾਂ ਦਾ ਟੱਬਰ ਵੀ ਤਾਂ ਬਦ ਅਸੀਸਾਂ ਦੇ ਰਹੇ ਨੇ ਕਿ ਫਲਾਣੇ ਅਫਸਰ ਦੀ ਕਰਕੇ ਸਾਨੂੰ ਸੌ ਦਿਨ ਨਜਾਇਜ਼ ਪਰਚਾ ਉਹ ਜੇਲ੍ਹ 'ਚ ਕੱਟਣੇ ਪਏ ਨੇ।
ਸੁਖਪਾਲ ਸਿੰਘ ਖਹਿਰਾ ਜਿਵੇਂ ਕਹਿ ਰਹੇ ਨੇ ਕਿ ਮੇਰੇ ਤੇ ਧੱਕਾ ਕੀਤਾ ਗਿਆ, ਜਿਹੜੇ ਅਫਸਰ ਇੱਦਾਂ ਧੱਕਾ ਕਰਦੇ ਨੇ ਕਿ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡਾ ਅੱਧਾ ਅਫਸਰ ਹੈ ਜਿਹੜਾ ਕੋਈ ਡਰੱਗਸ ਦੇ ਕੇਸ ਦੇ ਵਿੱਚ, ਕੋਈ ਹੋਰ ਕੇਸ ਦੇ ਵਿੱਚ ਹੈਗੇ ਨੇ, ਉਹ ਭਗੌੜੇ ਨੇ, ਉਹਨਾਂ ਨੂੰ ਹਜੇ ਤੱਕ ਲੱਭ ਨਹੀਂ ਪਾਈ ਪੁਲਿਸ, ਉਹਨਾਂ ਨੂੰ ਲੱਭਣ ਲੱਗੇ ਉਹਨਾਂ ਨੂੰ ਬੁਖਾਰ ਚੜ੍ਹ ਜਾਂਦਾ।
ਸਭ ਤੋਂ ਵੱਡੀ ਗੱਲ ਹੈ ਕਿ ਮੈਂ ਜਿੰਨਾ ਚਿਰ ਮੇਰੀ ਪੱਤਰਕਾਰੀ ਹੋ ਗਈ, ਮੈਂ ਨਹੀਂ ਪੰਜਾਬ ਦੇ ਵਿੱਚ ਕੋਈ ਆਈਪੀਐਸ ਆਫੀਸਰ ਜਾਂ ਆਈਏਐਸ ਆਫੀਸਰ ਦਾ ਨੁਕਸਾਨ ਹੁੰਦਾ ਵੇਖਿਆ ਹੈਗਾ। ਇਹ ਇਕੱਠੇ ਹੋ ਜਾਂਦੇ ਨੇ, ਇਹ ਫਿਰ ਸਾਰਾ ਲਾਣਾ ਇਕੱਠਾ ਹੋ ਜਾਂਦਾ, ਸਾਰੇ ਇੱਕ ਦੂਜੇ ਇਕੱਠੇ ਹੋ ਕੇ, ਚਾਹੇ ਉਹ ਚੋਰ ਹੋਵੇ, ਸਿਰੇ ਦਾ ਕਰਪਟ ਹੋਵੇ, ਬੇਈਮਾਨ ਹੋਵੇ, ਹਜ਼ਾਰਾਂ ਕੁ ਰੁਪਈਆ ਕਮਾਇਆ ਹੋਊਗਾ, ਇਹ ਸਾਰੇ ਇਕੱਠੇ ਹੋ ਜਾਂਦੇ, ਜਾ ਕੇ ਸਰਕਾਰ ਨੂੰ, ਮੁੱਖ ਮੰਤਰੀ ਨੂੰ ਡਰਾ ਦਿੰਦੇ ਨੇ ਜੀ ਮਰਾਲ ਡਾਊਨ ਹੋਇਆ, ਕਿਸੇ ਨੇ ਕੰਮ ਨਹੀਂ ਕਰਨਾ ਹੈਗਾ। ਇੱਥੇ ਜੇ ਜਿਨ੍ਹਾਂ ਦੇ ਖਿਲਾਫ ਪਰਚੇ ਦਰਜ ਹੋਏ ਸੀ ਪਲਾਟ ਘੁਟਾਲੇ ਦੇ, ਉਸ ਜਨਾਨੀ ਦਾ ਕੀ ਬਣਿਆ ਹੈਗਾ? ਜਿਨ੍ਹਾਂ ਨੇ ਡਰੱਗਜ਼ ਦੇ ਵਿੱਚ ਮਸਲਾ ਹੈ ਉਹਨਾਂ ਦਾ ਕੀ ਬਣਿਆ ਹੈਗਾ? ਪੁਲਿਸ ਪੰਜਾਬ ਦੇ ਵਿੱਚ ਆਈਪੀਐਸ ਆਫੀਸਰ ਦਾ ਜਾਂ ਆਈਏਐਸ ਆਫੀਸਰ ਦਾ ਮੈਂ ਨਹੀਂ ਅਜੇ ਤੱਕ ਦੇਖਿਆ ਵਾਲ ਵਿੰਗਾ ਹੁੰਦੇ। ਮੈਂ ਮੈਂ ਪ੍ਰਕਾਸ਼ ਸਿੰਘ ਬਾਦਲ ਦਾ ਵਾਲ ਵਿੰਗਾ ਹੁੰਦਾ ਦੇਖ ਲਿਆ, ਕੈਪਟਨ ਅਮਰਿੰਦਰ ਸਿੰਘ ਦਾ ਦੇਖ ਲਿਆ, ਚਰਨਜੀਤ ਚੰਨੀ ਤੇ ਮੁਕੱਦਮਾ ਦਰਜ ਹੋ ਗਿਆ, ਸੁਖਪਾਲ ਸਿੰਘ ਖਹਿਰੇ ਤੇ ਹੋ ਗਿਆ, ਬਹੁਤ ਸਾਰੇ ਲੀਡਰਾਂ ਤੇ ਪਰਚੇ ਦਰਜ ਹੋ ਗਏ ਨੇ। ਬੜਾ ਇਹਨਾਂ ਦਾ ਸਿਆਸੀ, ਬਿਕਰਮ ਸਿੰਘ ਮਜੀਠੀਆ, ਇਹਨਾਂ ਦੇ ਸਿਆਸੀ ਤੌਰ ਤੇ ਬਹੁਤ ਨੁਕਸਾਨ ਹੋਇਆ ਹੈਗਾ, ਪਰ ਕਿਸੇ ਪੁਲਿਸ ਅਫਸਰ ਦਾ ਨਹੀਂ ਹੋਇਆ। ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬਰੀਚ ਕੀਤੀ ਹੈਗੀ ਆ, ਉਹਨਾਂ ਪੁਲਿਸ ਅਫਸਰਾਂ ਦਾ ਕੁਝ ਨਹੀਂ ਵਿਗੜਿਆ ਹੈਗਾ, ਕਿਸੇ ਆਈਏਐਸ ਆਫੀਸਰ ਦਾ ਨਹੀਂ ਵਿਗੜਿਆ। ਤੇ ਅੱਜ ਜਿਹਨੇ ਸੁਖਪਾਲ ਸਿੰਘ ਖਹਿਰਾ ਜਿਸ ਵੱਲ ਜਿਸ ਨੇ ਸੁਖਪਾਲ ਸਿੰਘ ਖਹਿਰਾ ਨੇ ਇਸ਼ਾਰਾ ਕੀਤਾ, ਉਹਦਾ ਕੋਈ ਵਾਲ ਵਿੰਗਾ ਨਹੀਂ ਹੋਣਾ। ਮੰਨ ਕੇ ਚੱਲੋ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਸੁਖਪਾਲ ਸਿੰਘ ਖਹਿਰਾ ਸੂਬੇ ਦੇ ਗ੍ਰਹਿ ਮੰਤਰੀ ਵੀ ਬਣ ਜਾਣਾ, ਉਸ ਪੁਲਿਸ ਅਫਸਰ ਦਾ ਕੁਝ ਨਹੀਂ ਹੋ ਜਾਊਗਾ। ਉਹ ਸਭ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਦੇ ਆ ਕੇ ਪੈਰੀ ਪੈ ਜਾਊਗਾ, ਮੱਥਾ ਟੇਕੂਗਾ, ਨੱਕ ਵੀ ਰਗੜ ਦੂਗਾ ਕਿ ਜਨਾਬ ਮੇਰਾ ਕੋਈ ਕਸੂਰ ਨਹੀਂ। ਮੈਂ
ਮਾਫ ਕਰ ਦੇਣਗੇ ਸੁਖਪਾਲ ਸਿੰਘ ਖਹਿਰਾ?
ਫਿਰ ਵੱਡਾ ਦਿਲ ਦਿਖਾ ਦਿੰਦੇ ਹੈਗੇ, ਅੱਛਾ ਇਦਾਂ ਕਰ, ਮੇਰੇ ਖਿਲਾਫ ਪਰਚਾ ਦਰਜ ਕੀਤਾ, ਫਿਰ ਕੱਲ ਕਾਂਗਰਸੀ ਕਹਿਣਗੇ ਕਿ ਆਪਾਂ ਵੀ ਫਿਰ ਕਦੀ ਦਾਦੇ ਦੀਆਂ ਕਦੇ ਪੋਤੇ ਦੀਆਂ, ਜੇ aam aadmi party ਵਾਲੇ ਪੱਚੀ ਆ ਇਕੱਤੀ ਦੀ ਇਕੱਤੀ ਦੀ ਬਜਾਏ ਅਸੀਂ ਇਕਵੰਜਾ ਦੀ ਭਾਜੀ ਮੋੜਾਂਗੇ। ਫਿਰ ਉਹੀ ਪੁਲਿਸ ਅਫਸਰ ਦੇਖ ਲਿਓ ਕੀ ਨਾ ਝਾੜੂ ਵਾਲਿਆਂ ਦੇ ਪਰਚਾ ਦਰਜ ਕਰ ਦੂਗਾ, ਕਿਉਂਕਿ ਇਹੋ ਜਿਹੇ ਪੰਜਾਬ ਦੇ ਵਿੱਚ ਬਹੁਤ ਪੁਲਿਸ ਅਫਸਰ ਆ ਗਏ ਨੇ। ਅਕਾਲੀਆਂ ਦੇ ਕਹਿਣ ਤੇ ਕਾਂਗਰਸੀਆਂ ਦੇ ਪਰਚੇ ਦਰਜ ਕਰਦੇ ਰਹੇ ਨੇ, ਕਾਂਗਰਸੀਆਂ ਦੇ ਕਹਿਣ ਤੇ ਅਕਾਲੀ ਦਲ ਦੇ ਪਰਚੇ ਦਰਜ ਹੁੰਦੇ ਰਹੇ ਨੇ, ਹੁਣ ਝਾੜੂ ਵਾਲਿਆਂ ਦੇ ਕਹਿਣ ਤੇ ਸੁਖਪਾਲ ਸਿੰਘ ਖਹਿਰਾ ਦੇ ਪਰਚਾ ਦਰਜ ਹੋ ਗਿਆ। ਇਹ ਜਿਹੜੀ ਆਈਡੀਆ ਆਇਆ ਕਿ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਬਾਹਰ ਜਾਂ ਅੰਦਰ ਅਸੀਂ ਇੱਕ ਬੋਰਡ ਲਾਵਾਂਗੇ ਤੇ ਅਫਸਰਾਂ ਦੇ ਨਾਮ ਲਿਖਾਂਗੇ, ਇਹ ਕਹਿ ਰਹੇ ਕੁਸ਼ਲਦੀਪ ਸਿੰਘ ਢਿੱਲੋਂ ਨੇ ਦਿੱਤਾ। ਕੁਸ਼ਲਦੀਪ ਸਿੰਘ ਢਿੱਲੋਂ ਦੇ ਖਿਲਾਫ ਵੀ ਵਿਜੀਲੈਂਸ ਨੇ ਮੁਕੱਦਮਾ ਦਰਜ ਕੀਤਾ। ਹਾਲਾਂਕਿ ਕੁਸ਼ਲਦੀਪ ਸਿੰਘ ਢਿੱਲੋਂ ਹੋਣੀ ਇੱਕ ਖਾਨਦਾਨੀ ਲੋਕ ਨੇ, ਪੈਸਾ ਉਹਨਾਂ ਕੋਲ ਬਥੇਰਾ ਹੈਗਾ ਦਾਦਿਆਂ ਵੇਲਿਆਂ ਦਾ, ਪਤਾ ਨਹੀਂ ਉਹਦੇ ਖਿਲਾਫ ਪਰਚਾ ਕਿਵੇਂ ਦਰਜ ਹੋ ਗਿਆ, ਕਿਉਂਕਿ ਪਰਚਾ ਜਿਹੜਾ ਹੈਗਾ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ ਕਿਸੇ ਖਿਲਾਫ ਵੀ ਹੋ ਸਕਦਾ ਹੈਗਾ। ਵਿਜੀਲੈਂਸ ਕੀ ਕਰ ਰਿਹਾ, ਉਹਨਾਂ ਨੇ ਭਾਰਤੀ ਚੋਣ ਕਮਿਸ਼ਨ ਦੇ ਵਿੱਚੋਂ ਐਫੀਡੇਵਿਟ ਚੱਕ ਲੈਂਦੇ ਹੈਗੇ ਨੇ ਵੀ ਅੱਛਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਦੀ ਕੁਸ਼ਲਦੀਪ ਦੀ ਇੰਨੀ ਇਨਕਮ ਸੀ, ਬਾਈ ਦੇ ਵਿੱਚ ਇੰਨੀ ਆ, ਬਸ ਆਹ ਸੌ ਕਰੋੜ ਰੁਪਈਆ ਸਾਨੂੰ ਦੱਸੋ। ਹੁਣ ਸਵਾਲ ਉਹਦੇ 'ਚ ਬੰਦਾ ਫਸ ਜਾਂਦਾ ਹੈਗਾ। ਉਹ ਸਾਰੇ ਇਸ ਕਰਕੇ ਕਹਿੰਦੇ ਕਿ ਜਿਹੜੇ ਚਾਹੇ ਉਹ ਪੁਲਿਸ ਵਾਲੇ ਨੇ ਚਾਹੇ ਵਿਜੀਲੈਂਸ ਵਾਲੇ ਨੇ, ਜਿਹਨੇ ਜਿਹਨੇ ਧੱਕਾ ਕੀਤਾ ਉਹਨਾਂ ਦੇ ਨਾਮ ਲਿਖੇ ਜਾਣ। ਹੁਣ ਉਹਨਾਂ ਦੇ ਨਾਮ ਲਿਖੇ ਜਾਂਦੇ ਕਿ ਨਹੀਂ ਲਿਖੇ ਜਾਂਦੇ ਵੱਖਰੀ ਗੱਲ। ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਹਾਂ ਨਹੀਂ ਕੀਤੀ ਹੈਗੀ। ਇੱਥੇ ਲਾਲ ਡਾਇਰੀਆਂ ਆਈਆਂ, ਇੱਥੇ ਹੁਣ ਬੋਰਡ ਲਾਏ ਜਾਣਗੇ। ਇਹ ਜਿਹੜੇ ਜਲੰਧਰ ਤੋਂ ਐਮਪੀ ਜਿੱਤੇ ਹੈਗੇ ਨੇ ਸੁਸ਼ੀਲ ਰਿੰਕੂ, ਉਹ ਕੀ ਕਹਿੰਦੇ ਹੁੰਦੇ ਸੀ? ਕਹਿੰਦੇ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਵਿੱਚ ਉਹਨਾਂ ਧੋਖੇਬਾਜ਼ਾਂ ਦਾ, ਉਹਨਾਂ ਦਗਾ ਕਰਨ ਵਾਲਿਆਂ ਦੇ ਨਾਮ ਲਿਖੋ ਜਿਹੜੇ ਕਾਂਗਰਸ ਛੱਡ ਕੇ ਤੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ। ਉਹਨਾਂ ਦੀ ਬਾਅਦ 'ਚ ਵੀਡੀਓ ਬੜੀ ਵਾਇਰਲ ਹੋਈ, ਉਹ ਬਾਅਦ 'ਚ ਆਪ ਹੀ aam aadmi party 'ਚ ਸ਼ਾਮਲ ਹੋ ਗਏ, ਫਿਰ ਐਮਪੀ ਬਣ ਗਏ।
ਫਿਰ ਫੋਟੋ ਫਿਰ ਫੋਟੋ ਫਿਰ ਫੋਟੋ ਉਹਨਾਂ ਦੀ ਮੰਗ ਹੋ ਗਈ ਵੀ ਉਹਨਾਂ ਦੀ ਫੋਟੋ ਲਾਈ ਦੀ, ਇਹ ਨੰਬਰ ਇੱਕ ਤੇ ਲਾਣੀ ਚਾਹੀਦੀ ਹੈਗੀ ਹੈ।
ਹਾਂ, ਫਿਰ ਉਹਨਾਂ ਨੇ ਡਿਲੀਟ ਕਰਵਾ ਦਿੱਤੀਆਂ ਹੈਗੀਆਂ, ਸਾਰੇ ਦੇ ਸਾਰੇ ਆਪਣਾ ਪੇਜ ਹੀ ਡਿਲੀਟ ਕਰਵਾ। ਇਸ ਕਰਕੇ ਸੁਖਪਾਲ ਸਿੰਘ ਖਹਿਰਾ ਦਾ ਸਵਾਲ ਜਿਹੜੇ ਤੋਂ ਤੱਕ ਆ ਗਿਆ, ਦੇਖੋ ਬੰਦੇ ਨੇ ਸੌ ਦਿਨ ਕੱਟੇ ਕਟਾਏ ਨੇ ਸਰਕਾਰ ਨੇ, ਹੁਣ ਉਹਨਾਂ ਲੱਗਦਾ, ਹਾਲਾਂਕਿ ਹੁਣ ਸਰਕਾਰ ਸਰਕਾਰ ਸੁਪਰੀਮ ਕੋਰਟ ਤੱਕ ਗਈ ਆ। ਹੁਣ ਸੁਖਪਾਲ ਸਿੰਘ ਖਹਿਰਾ ਦਾ ਐਡਾ ਕਿੱਡਾ ਕਿ ਵੱਡਾ ਕੇਸ ਆ ਕਿ ਸਰਕਾਰ ਸੁਪਰੀਮ ਕੋਰਟ 'ਚ ਜਾਣਾ ਪਿਆ। ਬਹੁਤ ਸਾਰੇ ਅਜਿਹੇ ਕੇਸ ਨੇ ਸਰਕਾਰ ਜਿੱਥੇ ਜਾਂਦੀ ਨਹੀਂ ਹੈਗੀ। ਹੁਣ ਦੇਖਦੇ ਹਾਂ ਸੁਪਰੀਮ ਕੋਰਟ 'ਚ ਕੀ ਹੈ। ਪਰ ਆਹ ਜਿਹੜਾ ਸਵਾਲ ਹੈ ਕਿ ਇਹ ਪੰਜਾਬ ਦੇ ਅਫਸਰਾਂ ਤੇ ਨਕੇਲ ਪਾਣੀ ਚਾਹੀਦੀ ਹੈਗੀ ਆ, ਇਹਨਾਂ ਨੂੰ ਕਾਨੂੰਨ ਮੁਤਾਬਕ ਕੰਮ ਕਰਨਾ ਚਾਹੀਦਾ ਹੈਗਾ, ਕਿਉਂਕਿ ਧੱਕਾ ਪੁਲਿਸ ਜੋ ਕਹਿ ਦਿੰਦੀ ਹੈ ਲੋਕੀ ਸੱਚ ਮੰਨ ਲੈਂਦੇ ਨੇ। ਲੋਕਾਂ ਤੇ ਧੱਕਾ ਕਰਦੀ ਪੁਲਿਸ, ਪੋਲੀਟੀਸ਼ੀਅਨਾਂ ਤੇ ਧੱਕਾ ਕਰਦੀ ਆ, ਤੇ ਫਿਰ ਇਹਨਾਂ ਤੇ ਵੀ ਧੱਕਾ ਹੋਣੀ ਕਰਦੇ ਨੇ। ਇਹ ਕਿਹੜੇ ਰਾਜੇ ਹਰੀਸ਼ ਚੰਦਰ ਦੀ ਔਲਾਦ ਨੇ? ਇਹਨਾਂ ਨੂੰ ਵੀ ਉੱਦਾਂ ਹੀ ਟੰਗਣਾ ਚਾਹੀਦਾ ਜਿਵੇਂ ਕੋਈ ਆਮ ਬੰਦਾ ਟੰਗਿਆ ਜਾਂਦਾ, ਜਿਵੇਂ ਕੋਈ ਪੁਲਿਸ ਤੇ ਪੋਲੀਟੀਸ਼ੀਅਨ ਟੰਗਿਆ ਜਾਂਦਾ, ਕੋਈ ਹੋਰ ਲੋਕ ਟੰਗੇ ਜਾਂਦੇ ਨੇ। ਇਹਨਾਂ ਦੇ ਖਿਲਾਫ ਵੀ ਅਜਿਹੇ ਪਰਚੇ ਦਰਜ ਹੋਣੇ ਚਾਹੀਦੇ। ਇਹਨਾਂ ਦੀਆਂ ਪ੍ਰਾਪਰਟੀਆਂ ਪੰਜਾਬ 'ਚ ਇੰਨੇ ਹਜ਼ਾਰਾਂ ਕਰੋੜ ਰੁਪਏ ਦੇ ਇਹਨਾਂ ਨੇ ਅਫਸਰਾਂ ਨੇ ਘਪਲੇ ਕੀਤੇ ਹੈਗੇ ਨੇ, ਖਾਸ ਕਰਕੇ ਜਿਹੜੇ ਪੰਜਾਬ ਤੋਂ ਬਾਹਰੋਂ ਜਿਹੜੀ ਲੌਬੀ ਆ ਕੇ ਇੱਥੇ ਆਈਪੀਐਸ ਲੱਗੇ ਜਾਂ ਆਈਏਐਸ ਲੱਗੇ ਹੈਗੇ ਨੇ, ਉਹ ਇੰਨੇ ਹੈ ਸਿਰੇ ਦੇ ਚੋਰ, ਲੇਕਿਨ ਆਪਣੇ ਆਪ ਨੂੰ ਸਾਧ ਦੱਸਦੇ ਨੇ। ਤੇ ਉਹ ਇਹਨਾਂ ਸਾਰਿਆਂ ਦੀ ਪ੍ਰਾਪਰਟੀ ਵੀ, ਜੇ ਇੱਕ ਪੋਲੀਟੀਸ਼ੀਅਨ ਦੀ ਪ੍ਰਾਪਰਟੀ ਚੈੱਕ ਹੁੰਦੀ ਆ ਇਹਨਾਂ ਦੀ ਵੀ ਹੋਣੀ ਚਾਹੀਦੀ ਆ। ਹਾਲਾਂਕਿ ਜਿਹੜਾ ਭਾਰਤ ਸਰਕਾਰ ਉਹ ਕਹਿੰਦੀ ਕਿ ਜਿਹੜੇ ਵੀ ਆਈਏਐਸ ਆਫੀਸਰ ਹੈ ਜਾਂ ਆਈਪੀਐਸ ਆਫੀਸਰ, ਇਹਨਾਂ ਨੂੰ ਸਾਲਾਨਾ ਇੱਕ ਆਪਣੀ ਮੂਵੇਬਲ ਤੇ ਇਮੂਵੇਬਲ ਜਿਹੜੀ ਅਚਲ ਤੇ ਅਚਲ ਜਿਹੜੀ ਪ੍ਰਾਪਰਟੀ ਡਿਸਕਲੋਜ਼ ਕਰਨੀ ਚਾਹੀਦੀ ਆ। ਪਰ ਇਹਨਾਂ ਦੀ ਵੀ ਬੇਨਾਮੀ ਆ। ਪੰਜਾਬ ਦੇ ਜਿਹੜੇ ਪੁਲਿਸ ਅਫਸਰ, ਇਹਨਾਂ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਹਿੱਸਾ, ਇਹਨਾਂ ਦੀਆਂ ਰੀਅਲ ਅਸਟੇਟ ਦੇ ਵਿੱਚ ਹਿੱਸਾ, ਇਹਨਾਂ ਦੀਆਂ ਕਲੋਨੀਆਂ ਦੇ ਵਿੱਚ ਹਿੱਸਾ, ਇਹਨਾਂ ਦਾ ਪੰਜਾਬੀ ਫਿਲਮਾਂ ਦੇ ਵਿੱਚ ਹਿੱਸਾ, ਇਹਨਾਂ ਦਾ ਕਿੰਨਾਂ ਦੇ ਵਿੱਚ ਨਹੀਂ ਹਿੱਸਾ ਹੈਗਾ। ਇਸ ਕਰਕੇ ਇਹਨਾਂ ਦੇ ਨਾਮ ਵੀ ਆਉਣੇ ਚਾਹੀਦੇ ਕਿ ਕਿਹੜੇ ਪੁਲਿਸ ਆਫੀਸਰ ਨੇ ਜਾਂ ਕਿਹੜੇ ਆਈਏਐਸ ਆਫੀਸਰ ਨੇ, ਕਿਸ ਪਾਰਟੀ, ਉਹ ਚਾਹੇ aam aadmi party ਦੀ ਇਸ ਟਾਈਮ ਸਰਕਾਰ ਹੈ ਜਾਂ ਉਹਨਾਂ ਨੂੰ ਜਿਹੜੇ ਸੁਖਪਾਲ ਸਿੰਘ ਖਹਿਰਾ ਹੋਣਾਂ ਦੋਸ਼ ਲਾਏ ਨੇ ਜਾਂ ਅਕਾਲੀ ਕਹਿ ਰਹੇ ਜਾਂ ਕੋਈ ਵੀ ਕਹਿ ਰਿਹਾ, ਜਿਨ੍ਹਾਂ ਦੇ ਖਿਲਾਫ ਵੀ ਪੁਲਿਸ ਵਾਲੇ ਜਾਂ ਹੋਰ ਕੋਈ ਧੱਕਾ ਕਰਦੇ, ਮੈਨੂੰ ਲੱਗਦਾ ਕਿ ਉਹਨਾਂ ਦੇ ਵਾਕਿਆ ਜਿਵੇਂ ਸਰਕਾਰ ਆਪਣੀਆਂ ਮਸ਼ਹੂਰੀਆਂ ਦੇ ਥਾਂ ਥਾਂ ਬੋਰਡ ਲਾਈ ਜਾ ਰਹੇ ਨੇ, ਕਾਂਗਰਸ ਪਾਰਟੀ ਨੂੰ ਚਾਹੀਦਾ ਕਿ ਇਹਨਾਂ ਅਫਸਰਾਂ ਦੇ ਖਿਲਾਫ ਪੰਜਾਬ ਭਰ ਦੇ ਵਿੱਚ ਉਹਨਾਂ ਨੂੰ ਵੀ ਨਾਮ ਲਾਉਣੇ ਚਾਹੀਦੇ, ਨਾਲ ਫੋਟੋਆਂ ਲਾਉਣੀਆਂ ਚਾਹੀਦੀਆਂ ਕਿ ਫਲਾਨਾ ਜਿਹੜਾ ਅਫਸਰ ਆ ਇਹਨੇ ਧੱਕਾ ਕੀਤਾ ਹੈਗਾ।
ਬੜੇ ਸਮੇਂ ਤੋਂ ਨਵਜੋਤ ਸਿੰਘ ਸਿੱਧੂ ਵੱਖ-ਵੱਖ ਰੈਲੀਆਂ ਕਰ ਰਹੇ ਨੇ। ਵੱਖ-ਵੱਖ ਰੈਲੀਆਂ ਦੇ ਵਿੱਚ ਉਹਨਾਂ ਨੇ ਭਗਵੰਤ ਮਾਨ ਤੇ ਸਿੱਧੇ ਅਟੈਕ ਕੀਤੇ ਨੇ ਵੀ ਤੁਸੀਂ ਧੋਖਾ ਕੀਤਾ ਪੰਜਾਬ ਦੀ ਜਨਤਾ ਨਾਲ। ਹੁਣ ਬਹੁਤ ਸਮੇਂ ਬਾਅਦ ਭਗਵੰਤ ਮਾਨ ਸਾਹਿਬ ਦੀ ਇੱਕ ਟਿੱਪਣੀ ਆਈ ਨਵਜੋਤ ਸਿੰਘ ਸਿੱਧੂ ਤੇ। ਉਹਨਾਂ ਨੇ ਕਿਹਾ ਵੀ ਜਿਹੜਾ ਪਾਵਰ ਮਹਿਕਮਾ ਸੀਗਾ, ਜਦੋਂ ਤੁਸੀਂ ਪਾਵਰ ਮੰਤਰੀ ਸੀਗੇ ਤੇ ਤੁਸੀਂ ਕੱਖ ਨਹੀਂ ਕੀਤਾ ਹੈਗਾ, ਬਿਜਲੀ ਸਮਝੌਤੇ ਸੀਗੇ, ਬੜਾ ਕੁਝ ਤੁਸੀਂ ਕਰ ਸਕਦੇ ਸੀ, ਤੁਸੀਂ ਕੱਖ ਨਹੀਂ ਕੀਤਾ ਹੈਗਾ। ਕਿ ਜਿਹੜਾ ਪਾਵਰ ਮਹਿਕਮਾ ਹੈਗਾ, ਜਿਹੜਾ ਪਾਵਰ ਮਿਨਿਸਟਰ ਹੈ, ਇਹ ਕਿੰਨੀ ਕੁ ਪਾਵਰਾਂ ਹੁੰਦੀਆਂ ਨੇ? ਕਿ ਇਹ ਕੋਈ ਬਿਜਲੀ ਸਮਝੌਤਾ ਕੋਈ ਆਡਿਟ ਕਰਾ ਸਕਦਾ ਜਾਂ ਕੋਈ ਇਹਨੂੰ ਰੱਦ ਕਰ ਸਕਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜਿਹੜੇ ਭਗਵੰਤ ਮਾਨ ਸਾਹਿਬ ਨੇ ਨਵਜੋਤ ਸਿੰਘ ਸਿੱਧੂ ਸਾਹਿਬ ਤੇ ਜਿਹੜੀ ਟਿੱਪਣੀ ਕੀਤੀ, ਕਿਉਂਕਿ ਇਸ ਟਾਈਮ ਕਾਂਗਰਸ ਪਾਰਟੀ ਵੱਲੋਂ ਜੇ ਸਰਕਾਰ ਨੂੰ ਕੋਈ ਘੇਰ ਰਹੇ ਨੇ, ਉਹ ਨਵਜੋਤ ਸਿੰਘ ਸਿੱਧੂ ਸਾਹਿਬ ਹੀ ਘੇਰ ਰਹੇ ਹੈਗੇ ਨੇ, ਤੇ ਭਗਵੰਤ ਮਾਨ ਸਾਹਿਬ ਨੂੰ ਲੱਗਾ ਹੋਊਗਾ ਕਿ ਨਵਜੋਤ ਸਿੰਘ ਸਿੱਧੂ ਨੂੰ ਜਵਾਬ ਦੇ ਦੇਣਾ ਚਾਹੀਦਾ। ਹੁਣ ਜਿਹੜੇ ਪਿਛਲੇ ਉਹ ਖਾਸ ਕਰਕੇ ਜਿਹੜਾ ਪੰਜਾਬ ਸਰਕਾਰ ਨੇ ਇੱਕ ਜੀਵੇ ਕੀ ਜੀਵੇ ਕੀ ਜਿਹੜਾ ਗੋਇੰਦਵਾਲ ਸਾਹਿਬ ਪਾਵਰ ਪਲਾਂਟ ਸੀ, ਉਹ ਸਰਕਾਰ ਨੇ ਖਰੀਦਿਆ ਹੈਗਾ, ਉਸ ਤੇ ਨਵਜੋਤ ਸਿੰਘ ਸਿੱਧੂ ਸਾਹਿਬ ਕਹਿ ਰਹੇ ਨੇ ਕਿ ਉਹ ਇੱਕ ਚਿੱਟਾ ਹਾਥੀ ਖਰੀਦ ਰਿਹਾ, ਕਿਉਂਕਿ ਉਸ ਤੇ ਕੋਈ ਛਿਆਸੀ ਸੌ ਕਰੋੜ ਰੁਪਏ ਦਾ ਕਰਜ਼ਾ ਹੈਗਾ, ਤੇ ਸਰਕਾਰ ਨੇ ਚਿੱਟਾ ਹਾਥੀ ਖਰੀਦ ਕੇ ਕੀ ਕਰਨਾ ਸੀ। ਹੁਣ ਸਵਾਲ ਇਹ ਹੈ ਕਿ ਅੱਜ ਮੌਕਾ ਮਿਲ ਗਿਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ। ਮੁੱਖ ਮੰਤਰੀ ਕੀ ਕਹਿ ਰਹੇ ਨੇ? ਉਹ ਕਹਿ ਰਹੇ ਭਗੌੜੇ ਨੇ। ਭਗੌੜਾ ਕਿਉਂ ਨੇ ਨਵਜੋਤ ਸਿੰਘ ਸਿੱਧੂ? ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਾਰੀ ਦੁਨੀਆ ਨੂੰ ਪਤਾ ਕਿ ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਦੀ ਨਹੀਂ ਬਣਦੀ ਸੀ। ਕੈਪਟਨ ਅਮਰਿੰਦਰ ਸਿੰਘ ਨੇ ਬੜੀ ਚਲਾਕੀ ਦੇ ਨਾਲ ਔਰ ਕੋ ਲੋਕਲ ਬਾਡੀ ਮਹਿਕਮਾ ਖੋਹ ਕੇ ਬਿਜਲੀ ਮੰਤਰੀ ਦੇ ਦਿੱਤਾ। ਕਹਿਣ ਨੂੰ ਪਾਵਰ ਮੰਤਰੀ ਆ, ਪਰ ਇਹ ਅਜਿਹਾ ਡਿਪਾਰਟਮੈਂਟ ਆ ਪਾਵਰ ਵਿਦਆਊਟ ਪਾਵਰ ਜਾਂ ਪਾਵਰਲੈਸ ਮੰਤਰੀ ਕਹਿ ਸਕਦੇ ਨੇ। ਨਾਮ ਦਾ ਪਾਵਰ ਹੈ ਕਿ ਬਿਜਲੀ ਮੰਤਰੀ, ਬਿਜਲੀ ਮੰਤਰੀ ਦੇ ਪੱਲੇ ਇੱਕ ਚਾਰ ਪੈਸੇ ਦਾ ਕੰਮ ਨਹੀਂ ਹੈਗਾ। ਜਿੰਨਾ ਬਿਜਲੀ ਮੰਤਰੀ ਤੋਂ ਜ਼ਿਆਦਾ ਜਿਹੜੀਆਂ ਪਾਵਰਾਂ ਨੇ ਉਹ ਚੇਅਰਮੈਨ ਕੋਲ ਆ। ਇਸ ਟਾਈਮ ਜਿਹੜਾ ਹਰਭਜਨ ਸਿੰਘ ਈਟੀਓ, ਉਹਦੇ ਕੋਲ ਇੰਨੀਆਂ ਪਾਵਰਾਂ ਨਹੀਂ ਹੋਣੀਆਂ ਜਿਹੜੇ ਬਿਜਲੀ ਬੋਰਡ ਦੇ ਚੇਅਰਮੈਨ ਨੇ ਬਲਦੇਵ ਸਿੰਘ ਸਰਾਂ, ਉਹਦੇ ਕੋਲ ਜ਼ਿਆਦੀਆਂ ਨੇ।
ਇੱਕ ਬਿਜਲੀ ਮਹਿਕਮੇ ਦਾ ਮੰਤਰੀ ਬਿਜਲੀ ਬੋਰਡ ਦਾ ਪੀਐਨ ਵੀ ਨਹੀਂ ਬਦਲ ਸਕਦਾ, ਜੇ ਵੀ ਨਹੀਂ ਬਦਲ ਸਕਦਾ।
ਫਿਰ ਉਹਦਾ ਫਿਰ ਉਹਦਾ ਕੰਮ ਕੀ ਹੈਗਾ? ਜਿਹੜਾ ਬਿਜਲੀ ਮੰਤਰੀ ਹੈ, ਉਹਦਾ ਕੋਈ ਕੰਮ ਤੇ ਹੋਏਗਾ।
ਉਹ ਕੋਈ ਮਰ ਗਿਆ, ਉਹਦੇ ਬੱਚੇ ਨੂੰ ਨੌਕਰੀ ਦੇਣੀ, ਉਹਦੇ ਕੋਲ ਫਾਈਲ ਕੇਸ ਆਊਗਾ। ਟਰਾਂਸ ਆਸ਼ਰੇ ਦੇ ਆਧਾਰ ਤੇ ਕੋਈ ਪੈਨਸ਼ਨ ਦਾ ਕੇਸ ਆ, ਉਹ ਆਊਗਾ। ਡਿਪਾਰਟਮੈਂਟ ਦੇ ਵਿੱਚ ਬਦਲੀਆਂ ਜਾਂ ਪਰਚੇਜ ਕਰਨੀ, ਬਿਜਲੀ ਪਰਚੇਜ ਕਰਨੀ ਜਾਂ ਪਾਵਰ ਕਰਨਾ, ਉਹ ਪਾਵਰ ਮੰਤਰੀ ਕੋਲ ਨਹੀਂ ਆ, ਬਿਜਲੀ ਮੰਤਰੀ ਕੋਲ ਨਹੀਂ ਆ। ਇਹ ਤਾਂ ਵੈਸੇ ਕਹਿ ਦਿੰਦੇ ਕਿ ਪਾਵਰ ਮੰਤਰੀ ਆ, ਪਾਵਰ ਮੰਤਰੀ ਵਿਦਆਊਟ ਪਾਵਰ, ਪਾਵਰਲੈਸ ਮੰਤਰੀ ਹੈਗੇ। ਉਹ ਇਸ ਕਰਕੇ ਕਿ ਹਰਭਜਨ ਸਿੰਘ ਈਟੀਓ ਦੀ ਨਹੀਂ ਚੱਲਦੀ, ਕਿਉਂਕਿ ਉਹਦੀ ਭਗਵੰਤ ਮਾਨ ਸਾਹਿਬ ਦੀ ਚੱਲਦੀ, ਉਹ ਤੇ ਕੈਪਟਨ ਅਮਰਿੰਦਰ ਸਿੰਘ ਸੀ। ਇਸ ਕਰਕੇ ਉਹ ਨਵਜੋਤ ਸਿੰਘ ਸਿੱਧੂ ਦੇ ਪਰ ਕੁਤਰਤੇ ਸੀ ਉਹਨਾਂ ਨੇ, ਕਿਉਂਕਿ ਮੈਂ ਕਈ ਬਿਜਲੀ ਮੰਤਰੀਆਂ ਨੂੰ ਜਾਣਦਾ ਜਿਨ੍ਹਾਂ ਕੋਲ ਇੱਕ ਵੀ ਫਾਈਲ ਨਹੀਂ ਆਉਂਦੀ ਹੁੰਦੀ ਸੀ। ਉਦੋਂ ਫਾਈਲ ਆਉਂਦੀ ਸੀ ਜੇ ਕਿਸੇ ਦੀ ਡੈਥ ਹੋ ਜਾਂਦੀ ਹੈ ਤੇ ਉਹਦੇ ਬੱਚੇ ਨੂੰ ਨੌਕਰੀ ਦੇਣੀ, ਉਹ ਮੰਤਰੀ ਤੱਕ ਆਉਂਦੀ, ਉਸ ਤੋਂ ਇਲਾਵਾ ਕੁਛ। ਬਾਕੀ ਜਿਹੜੀਆਂ ਚੇਅਰਮੈਨ ਕੋ ਪਾਵਰਾਂ ਬਦਲੀ ਕਿੱਥੇ ਕਰਨੀ ਹੈਗੀ ਆ, ਪੀਐਨ ਦੀ ਵੀ ਜਿਹੜੀ ਬਦਲੀ ਉਹ ਮੰਤਰੀ ਕੋ ਨਹੀਂ ਆਉਂਦੀ ਸੀ। ਉਹ ਕਿੱਥੇ ਪਾਵਰ ਸਟੇਸ਼ਨ ਲੱਗਣੇ ਨੇ, ਕਿੰਨੀਆਂ ਤਾਰਾਂ ਖਰੀਦਣੀਆਂ, ਕਿੰਨਾ ਕੋਲਾ ਖਰੀਦਣਾ, ਉਹ ਸਾਰਾ ਉਹ ਬਿਜਲੀ ਮੰਤਰੀ ਤੇ ਝੱਗ ਮਾਰਨ ਨੂੰ ਮੰਤਰੀ ਹੈਗਾ। ਲੇਕਿਨ ਇਹ ਹੈ ਕਿ ਭਗਵੰਤ ਮਾਨ ਸਾਹਿਬ ਨੇ ਟਿੱਪਣੀ ਕਰ ਦਿੱਤੀ, ਇੱਕ ਸਿਆਸੀ ਟਿੱਪਣੀ ਹੈ। ਅਗਰ ਵੈਸੇ ਦੇਖੀਏ ਕਿ ਤੱਥਾਂ ਦੀ ਗੱਲ ਕੀਤੀ ਜਾਵੇ ਤੇ ਪਾਵਰ ਮੰਤਰੀ ਇੱਕ ਸਿਰਫ ਨਾਮ ਦਾ ਪਾਵਰ ਮੰਤਰੀ, ਹੋਰ ਕੁਝ ਨਹੀਂ ਹੈਗਾ। ਲੇਕਿਨ ਕਿਉਂਕਿ ਅੱਜ ਕੱਲ੍ਹ ਨਵਜੋਤ ਸਿੰਘ ਸਿੱਧੂ ਲਗਾਤਾਰ ਸਰਕਾਰ ਤੇ ਸਿਆਸੀ ਤੰਜ ਕੱਸ ਰਹੇ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਮਿਲ ਗਿਆ, ਇਸ ਕਰਕੇ ਉਹਨਾਂ ਨੇ ਹੋਰ ਟਿੱਪਣੀ ਕਰਤੀ ਕਿ ਜਿਹੜੀ ਅਧੂਰੀ ਜਾਣਕਾਰੀ ਹੈ ਜ਼ਿਆਦਾ ਖਤਰਨਾਕ ਹੁੰਦੀ ਆ, ਉਹਨਾਂ ਨੂੰ ਤਿਆਰੀ ਕਰਕੇ ਬੋਲਣਾ ਚਾਹੀਦਾ। ਲੇਕਿਨ ਇੱਕ ਸੱਚਾਈ ਹੈ ਕਿ ਪੰਜਾਬ ਦਾ ਜਿਹੜਾ ਪਾਵਰ ਮੰਤਰੀ ਹੁੰਦਾ ਉਹਦੇ ਕੋਲ ਕੋਈ ਪਾਵਰ ਨਹੀਂ ਹੁੰਦੀ।
ਜਿਵੇਂ ਇਹ ਏਸੀ ਮੈਂ ਥੋੜ੍ਹੀ ਜਿਹੀ ਗੱਲ ਹੋਰ ਐਡ ਕਰਾਂਗਾ ਵੀ ਜਿਹੜਾ ਪਾਵਰ ਮੰਤਰੀ ਹੈ ਨਵਜੋਤ ਸਿੰਘ ਸਿੱਧੂ ਵੀ ਉਸ ਟਾਈਮ ਇਹ ਮਹਿਕਮੇ ਦੇ ਵਿੱਚ ਰਹੇ, ਉਹਨਾਂ ਨੇ ਹਾਲਾਂਕਿ ਨਹੀਂ ਮੰਨਿਆ ਹੈਗਾ। ਤੇ ਜਿਹੜਾ ਬਿਜਲੀ ਸਮਝੌਤੇ ਵਾਲਾ ਹੈਗਾ, ਜਿਹੜਾ ਇਹ ਮੁੱਦਾ ਇੰਨਾ ਹੋਇਆ ਪਿਆ, ਇਹ ਇਹ 'ਚ ਅਸਲੀ ਜੜ੍ਹ ਕਿੱਥੇ ਹੈਗੀ ਹੈ ਵੀ ਇਹ ਕਾਟੋ ਕਲੇਸ਼ ਕਿਉਂ ਪਿਆ ਹੋਇਆ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਆਈ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਸਮਝੌਤੇ ਹੋਏ ਸੀ, ਅਕਾਲੀ ਬੀਜੇਪੀ ਦੀ ਸਾਂਝੀ ਸਰਕਾਰ ਸੀ, ਬੜਾ aam aadmi party ਨੇ ਬੜਾ ਰੌਲਾ ਪਾਇਆ, ਕਾਂਗਰਸ ਪਾਰਟੀ ਨੇ ਬੜਾ ਰੌਲਾ ਪਾਇਆ। ਉਹਦੇ 'ਚ ਅੱਜ ਵੀ ਕੁਝ ਨਿਕਲਣਾ ਨਹੀਂ ਹੈਗਾ, ਵਿਜੀਲੈਂਸ ਨੂੰ ਕੁਝ ਨਹੀਂ ਮਿਲਣਾ ਹੈਗਾ ਇਸ ਮਸਲੇ ਦੇ ਵਿੱਚ, ਕਿਉਂਕਿ ਉਹ ਜਦੋਂ ਉਸ ਸਮੇਂ ਜਿਹੜੇ ਹਾਲਾਤਾਂ ਦੇ ਵਿੱਚ ਸਮਝੌਤੇ ਉਸ ਸਮੇਂ ਸ਼ਾਇਦ ਸਹੀ ਹੋਣ। ਹੁਣ ਇੱਕ ਹੋਰ ਮੋਟੀ ਜਿਹੀ ਗੱਲ ਆਪਾਂ ਕਰ ਲਈਏ ਕਿ ਜਦੋਂ ਨਵਾਂ ਨਵਾਂ ਮੋਬਾਈਲ ਫੋਨ ਆਏ ਸੀ, ਜਿਹੜੀ ਸਪਾਈਸ ਕੰਪਨੀ ਸੀ ਉਦੋਂ ਹੁੰਦੀ ਆ, ਉਦੋਂ ਆਊਟਗੋਇੰਗ ਕਾਲ ਅਠਾਰਾਂ ਰੁਪਏ ਦੀ ਹੁੰਦੀ ਸੀ, ਇਨਕਮ ਕਾਲ ਸ਼ਾਇਦ ਬਾਰਾਂ ਜਾਂ ਚੌਦਾਂ ਰੁਪਏ ਦੀ ਹੁੰਦੀ। ਤੇ ਜਦੋਂ ਉਸ ਵੇਲੇ ਸਰਕਾਰ ਸੀ ਭਾਰਤ ਸਰਕਾਰ, ਕੀ ਉਦੋਂ ਹੇਰਾ ਫੇਰੀ ਹੋ ਗਈ, ਗੜਬੜੀ ਹੋ ਗਈ, ਕਿਉਂਕਿ ਮੌਕੇ ਦੇ ਹਿਸਾਬ ਦੇ ਨਾਲ ਸਮਝੌਤੇ ਹੁੰਦੇ। ਤੇ ਅੱਜ ਇਨਕਮਿੰਗ ਫ੍ਰੀ ਆ, ਆਊਟਗੋਇੰਗ ਵੀ ਫ੍ਰੀ ਹੈਗੀ, ਕੋਈ ਇੱਕ ਵਾਰ ਤਿੰਨ ਮਹੀਨੇ ਦਾ ਪਵਾ ਲਓ, ਕੋਈ ਲੋੜ ਨਹੀਂ ਹੈਗੀ ਨਾ। ਸਿਮਿਲਰਲੀ ਇਹ ਵਾਲਾ ਜਿਹੜਾ ਮਸਲਾ ਹੋਇਆ ਕਿ ਪਾਵਰ ਉਸ ਸਮੇਂ ਕੀ ਹਾਲਾਤ ਹੋਣਗੇ ਕਿ ਜਿਹੜੀਆਂ ਪੰਜਾਬ ਦੇ ਵਿੱਚ ਨਿਵੇਸ਼ ਕਰਨਾ ਸੀ, ਜਿਹੜੀ ਕੋਈ ਕੰਪਨੀ ਆਊਗੀ ਉਹਨੇ ਕੀ ਕਿਹਾ ਹੋਊਗਾ ਕਿ ਸਾਨੂੰ ਆਹ ਕੁਝ ਦਿਓ, ਸਰਕਾਰ ਨੂੰ ਦੇਣਾ ਪਿਆ, ਕਿਉਂਕਿ ਪਾਵਰ ਪਲੱਸ ਸੂਬਾ ਬਣਾਉਣਾ, ਸਰਪਲਸ ਸੂਬਾ ਬਣਾਉਣਾ ਸੀ। ਲੇਕਿਨ ਉਹਦੇ 'ਚ ਇੱਕ ਜਿਹੜੀ ਕਲੌਜ ਪੈ ਗਈ ਅੱਗੇ ਕਿ ਤੁਸੀਂ ਸਾਡੇ ਕੋਲ ਬਿਜਲੀ ਖਰੀਦੀ ਜਾਂ ਨਾ ਖਰੀਦੀ, ਅਸੀਂ ਪ੍ਰੋਡਿਊਸ ਕੀਤੀ ਨਾ ਕੀਤੀ, ਅੱਗੇ ਤੁਹਾਨੂੰ ਸਰਕਾਰ ਨੂੰ ਉਨੇ ਪੈਸੇ ਦੇਣੇ ਪੈਣਗੇ। ਕੋਈ ਸਤਾਹਠ ਸੌ ਜਾਂ ਸੱਤ ਹਜ਼ਾਰ ਕਰੋੜ ਰੁਪਈਆ ਸਰਕਾਰ ਨੂੰ ਪੇ ਕਰ ਕਰਨਾ ਪਿਆ। ਹੁਣ ਵਿਜੀਲੈਂਸ ਨੂੰ ਕਹਿੰਦੇ ਇੱਕ ਫਾਈਲ ਹੀ ਗੁੰਮ ਹੋ ਗਈ ਆ। ਤਿੰਨ ਥਰਮਲ ਪਾਵਰ ਪਲਾਂਟ ਲੱਗੇ ਸੀ, ਜੀ ਵੀ ਕੇ ਗੋਇੰਦਵਾਲ ਸਾਹਿਬ, ਇੱਕ ਮਾਨਸੇ ਲੱਗਾ ਸੀ, ਮੇਦਾਂਤਾ ਵਾਲਿਆਂ ਦਾ, ਇੱਕ ਇੱਥੇ ਨਾਭੇ ਲਾਗੇ ਲੱਗਾ ਸੀ Larsen Toubro L L and T ਦਾ ਲੱਗਾ ਸੀ। ਇੱਕ ਤੇ ਸਰਕਾਰ ਨੇ ਖਰੀਦਿਆ, ਦੋ ਰਹਿ ਗਏ। ਇੱਕ ਦੀ ਕਹਿੰਦੇ ਫਾਈਲ ਗਵਾਚ ਗਈ ਹੈਗੀ, ਵਿਜੀਲੈਂਸ ਨੂੰ ਫਾਈਲ ਨਹੀਂ ਲੱਭਦੀ, ਉਹ ਫਾਈਲ ਕੌਣ ਖਾ ਗਿਆ ਹੈਗਾ? ਇਹ ਸਭ ਤੋਂ ਵੱਡਾ ਸਵਾਲ ਆ। ਇਹ ਬੜਾ ਇੱਕ ਲੰਮਾ ਚੌੜਾ ਟੈਕਨੀਕਲ ਆ, ਦੇਖੋ ਇਹਦੇ ਚ ਨਿਕਲਦਾ ਕੀ ਆ। ਅਗਰ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਵਿਜੀਲੈਂਸ ਇਮਾਨਦਾਰੀ ਦੇ ਨਾਲ ਕੰਮ ਕਰ ਗਈ ਤਾਂ ਹੋ ਸਕਦਾ ਇਹਦੇ ਚੋਂ ਬਹੁਤ ਕੁਝ ਨਿਕਲੇ, ਜੇ ਨਾ ਨਿਕਲਿਆ ਫਿਰ ਸਰਕਾਰ ਦੀ ਕਿਰਕਰੀ ਹੋਊਗੀ।
ਇੱਕ ਅਸ਼ਲੀਲ ਵੀਡੀਓ ਵਾਲਾ ਮੁੱਦਾ ਬੜੇ ਦਿਨਾਂ ਤੋਂ ਭਖਿਆ, ਫਿਰ ਠੰਡਾ ਵੀ ਹੋ ਗਿਆ, ਫਿਰ ਹੁਣ ਐਵੇਂ ਲੱਗਿਆ ਵੀ ਇਹ ਬਸ ਗੱਲ ਦੀ ਗੱਲ ਹੀ ਰਹਿ ਗਈ, ਐਵੇਂ ਵਿੱਚ ਗੱਲਾਂ ਨਿਕਲ ਕੇ ਆਈਆਂ, ਸਮਝੌਤਾ ਹੋ ਗਿਆ, ਵੀਡੀਓ ਬਾਹਰ ਨਹੀਂ ਆਏਗੀ ਹੁਣ। ਤੇ ਹੁਣ ਫਿਰ ਚਰਚਾ ਸ਼ੁਰੂ ਹੋ ਗਈ ਹੈ ਕਿ ਜਿਹੜੀ ਅਸ਼ਲੀਲ ਵੀਡੀਓ ਹੈ ਇਹ ਬਾਹਰ ਆਉਣ ਵਾਲੀ ਹੈ। ਪਰ ਇਹ ਜਿਹੜੀ ਵੀਡੀਓ ਬਾਹਰ ਆਉਣ ਵਾਲੀ ਹੈ, ਇਹ ਕੀ ਬੜੇ ਹੋਰ ਵੀ ਬੜੇ ਸਾਰੇ ਇਲਜ਼ਾਮ ਲੱਗ ਰਹੇ ਵੀ ਵੀ ਇਹਦੀ ਵੀਡੀਓ ਹੋ ਸਕਦੀ ਹੈ, ਉਹਦੀ ਵੀਡੀਓ ਹੋ ਸਕਦੀ ਹੈ। ਤੇ ਇਹ ਵੀਡੀਓ ਕਦੋਂ ਤੱਕ ਆ ਸਕਦੀ ਹੈ ਤੇ ਇਹ ਕਦੋਂ ਕਿਹਨੂੰ ਦਿੱਤੀ ਜਾ ਸਕਦੀ ਹੈਗੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜੀ ਵੀਡੀਓ ਕਹਿ ਰਹੇ ਕਿ ਪੰਜਾਬ ਦੇ ਇੱਕ ਰੰਗਦਾਰ ਮੰਤਰੀ ਦੀ ਰੰਗੀਨ ਵੀਡੀਓ, ਜਾਂ ਨੀਲੀ ਲਾ ਲਓ ਜਾਂ ਚਿੱਟੀ ਲਾ ਲਓ, ਪੀਲੀ ਲਾ ਲਓ, ਹਰੀ ਲਾ ਲਓ, ਨਾ ਰੰਗੀਲਾ ਕੋਈ ਮੰਤਰੀ ਹੈਗਾ। ਜਦੋਂ ਬਿਕਰਮ ਸਿੰਘ ਮਜੀਠੀਆ ਨੇ ਇਹ ਮਸਲਾ ਮਸਲਾ ਚੱਕਿਆ ਗਿਆ ਤੇ ਕੋਈ ਇੱਕ ਮੰਤਰੀ ਦੇ ਤੇ ਪਿਓ ਨੇ ਬਿਕਰਮ ਸਿੰਘ ਮਜੀਠੀਆ ਨੂੰ ਫੋਨ ਕਰ ਦਿੱਤਾ ਹੈਗਾ ਸੀ, ਭਰਾਵਾ ਸਾਡੀ ਤੇ ਨਹੀਂ ਹੈਗੀ। ਉਹ ਕਹਿੰਦੇ ਨਹੀਂ ਤੁਹਾਡੀ ਨਹੀਂ ਹੈਗੀ, ਕਿਸੇ ਹੋਰ ਦੀ ਆ। ਬਹੁਤ ਸਾਰੇ ਮੰਤਰੀ ਨੇ ਬਿਕਰਮ ਸਿੰਘ ਮਜੀਠੀਆ ਨੂੰ ਆਪ ਹੀ ਫੋਨ ਕਰ ਦਿੱਤਾ, ਭਰਾਵਾ ਸਾਡੀ ਤੇ ਨਹੀਂ ਹੈਗੀ, ਐਵੇਂ ਕਿਤੇ ਕੋਈ ਝੂਠੀ ਆ ਗਈ ਹੋਵੇ। ਤੇ ਇਸ ਕਰਕੇ ਉਹ ਬੜਾ ਸਿਆਪਾ ਪਿਆ ਹੈਗਾ। ਉਸ ਤੋਂ ਬਾਅਦ ਸਰਕਾਰ ਤੜਫ ਉੱਠੀ ਹੈਗੀ ਤੇ ਬਿਕਰਮ ਸਿੰਘ ਮਜੀਠੀਆ ਨੂੰ ਐਸਆਈਟੀ ਨੇ ਬੁਲਾ ਲਿਆ, ਜਿਹੜੀ ਐਸਆਈਟੀ ਚੁੱਪ ਕਰਕੇ ਪਈ ਸੁੱਤੀ ਪਈ ਸੀ, ਕਿਉਂਕਿ ਉਹਦੇ ਖਿਲਾਫ ਵੀ ਜਿਹੜਾ ਮੁਕੱਦਮਾ ਦਰਜ ਹੋਇਆ ਉਹ ਵੀ ਕਹਿ ਰਹੇ ਕਿ ਸਰਕਾਰ ਨੇ, ਚੰਨੀ ਸਰਕਾਰ ਵਾਲੇ ਮੇਰੇ ਤੇ ਧੱਕਾ ਕੀਤਾ ਹੈਗਾ ਔਰ ਸਿਧਾਰਥ ਚੱਟੋਪਾਧਿਆ ਨੇ ਸਿਰਫ ਡੀਜੀਪੀ ਬਣਨ ਵਾਸਤੇ ਮੇਰੇ ਨਾਲ ਧੱਕਾ ਕੀਤਾ। ਚਲੋ ਹੁਣ ਐਸਆਈਟੀ ਦੇ ਨਵੇਂ ਚੀਫ ਆ ਗਏ ਨੇ, ਹਰਚਰਨ ਸਿੰਘ ਭੁੱਲਰ ਸਾਹਿਬ ਆ ਗਏ ਨੇ। ਉਹ ਜਦੋਂ ਦਾ ਬਿਕਰਮ ਸਿੰਘ ਮਜੀਠੀਆ ਨੇ ਵੀਡੀਓ ਦਾ ਰੌਲਾ ਪਾਇਆ, ਉਸ ਤੋਂ ਬਾਅਦ ਐਸਆਈਟੀ ਪੰਜਾਬ 'ਚ ਸਰਗਰਮ ਹੋ ਗਈ। ਐਸਆਈਟੀ ਸਰਗਰਮ ਹੋਈ ਆ ਪੰਜਾਬ ਸਰਕਾਰ ਦੇ ਕਹਿਣ ਤੇ। ਹੁਣ ਤਿੰਨ ਵਾਰਾਂ ਦੀ ਸਮਨੀ ਹੋ ਗਈ ਆ, ਸੱਤ ਸੱਤ ਘੰਟੇ, ਮਤਲਬ ਇੱਕੀ ਘੰਟੇ ਤੇ ਐਸਆਈਟੀ ਨੇ ਪਤਾ ਨਹੀਂ ਬਿਕਰਮ ਸਿੰਘ ਮਜੀਠੀਆ ਕੋਲ ਪੁੱਛਿਆ ਕੀ ਕਿ ਨਹੀਂ। ਹੁਣ ਬਿਕਰਮ ਸਿੰਘ ਮਜੀਠੀਆ ਕਹਿੰਦੇ ਕਿ ਹੁਣ ਜਿਹੜਾ ਮੈਂ ਸਮਰੱਥ ਅਥਾਰਟੀ ਆ, ਜਿਹੜੀ ਸਮਰੱਥ ਅਥਾਰਟੀ ਕਿਹੜੀ ਆ, ਜਾਂ ਪੰਜਾਬ ਦੇ ਰਾਜਪਾਲ banwari lal purohit ਸਾਹਿਬ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਉਹਨਾਂ ਨੂੰ ਦੇਣੀ ਆ। ਸਮਰੱਥ ਅਥਾਰਟੀ ਤੇ ਇਹ ਹੀ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਲੈਣੀ ਨਹੀਂ ਵੀਡੀਓ, ਕਿਉਂਕਿ ਜੇ ਲੈਣਗੇ ਤਾਂ ਫਸ ਜਾਣੇ। ਮੈਨੂੰ ਇਹ ਲੱਗਦਾ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਉਹ ਗਵਰਨਰ ਸਾਹਿਬ ਨੂੰ ਬਿਕਰਮ ਸਿੰਘ ਮਜੀਠੀਆ ਉਸ ਰੰਗੀਲੇ ਮੰਤਰੀ ਦੀ ਰੰਗਦਾਰ ਨੀਲੀ ਚਿੱਟੀ ਕਾਲੀ ਪੀਲੀ ਜਿਹੜੀ ਫਿਲਮ ਆ ਉਹ ਦੇ ਦੇਣਗੇ। ਗਵਰਨਰ ਸਾਹਿਬ ਕੀ ਕਹਿਣਗੇ, ਉਹ ਫੋਰੈਂਸਿਕ ਲੈਬੋਰਟਰੀ ਆ ਚੰਡੀਗੜ੍ਹ ਦੇ ਛੱਤੀ ਸੈਕਟਰ ਦੇ ਵਿੱਚ, ਉੱਥੇ ਦੇ ਦੇਣਗੇ। ਉਹ ਕਹਿ ਦੇਣਗੇ ਕਿ ਜਿਹੜੇ ਵੀ ਜਿਨ੍ਹਾਂ ਦੀ ਵੀ ਫਿਲਮ ਆ ਗਈ ਆ, ਚਾਹੇ ਮੇਲ ਆ ਚਾਹੇ ਫੀਮੇਲ ਆ, ਜਿਹੜੇ ਵੀ ਆ, ਜਿਹੜੇ ਵੀ ਉਸ ਸਮੇਂ ਮੌਜ ਮਸਤੀ ਕਰ ਰਹੇ ਹੈਗੇ ਨੇ, ਉਹ ਸਹੀ ਨੇ, ਉਹ ਕੋਈ ਫਰਜ਼ੀ ਨਹੀਂ ਹੈਗਾ, ਡਾਕਟਰ ਨਹੀਂ ਹੈਗਾ, ਡੀਪ ਫੇਕ ਨਹੀਂ ਹੈਗੀ ਜਿਹੜੀ ਅੱਜ ਕੱਲ੍ਹ ਉਹ ਬੜੀ ਡੀਪ ਫੇਕ ਚੱਲ ਰਹੀ ਹੈਗੀ ਆ, ਠੀਕ ਆ। ਉਹ ਇੱਕ ਚਿੱਠੀ ਕੱਢ ਦੇਣਗੇ ਗਵਰਨਰ ਸਾਹਿਬ ਸੀਐਮ ਸਾਹਿਬ ਨੂੰ ਵੀ ਭਈ ਤੇਰੇ ਆਹ ਮੰਤਰੀ ਦੀ ਆਹ ਕਰਤੂਤ ਸਾਹਮਣੇ ਆਈ ਆ, ਅਜਿਹੀ ਸਥਿਤੀ ਵਿੱਚ ਇਹਦੇ ਕੋਈ ਝੰਡਾ ਨਾ ਲਹਿਰਾਇਆ ਜਾਵੇ, ਕਿਉਂਕਿ ਇਹੋ ਜਿਹਾ ਗੰਦਾ ਮੰਤਰੀ ਤੁਸੀਂ ਸਰਕਾਰ ਦੇ ਵਿੱਚ ਰੱਖਿਆ ਹੈਗਾ, ਇਹਨੂੰ ਬਾਹਰ ਕੱਢੋ। ਕਿਉਂ ਪੰਜਾਬ ਦਾ ਧੱਬਾ ਲੱਗਾ ਪੰਜਾਬ ਤੇ, ਕਲੰਕ ਆ ਇਹੋ ਜਿਹਾ ਮੰਤਰੀ। ਹਾਲਾਂਕਿ ਜੋ ਸਾਡੇ ਜਾਣਕਾਰ ਦੇ ਉਸ ਮੰਤਰੀ ਨੇ ਸਮਝੌਤਾ ਵੀ ਕਰ ਲਿਆ, ਕੋਈ ਤਿੰਨ ਚਾਰ ਕਰੋੜ ਰੁਪਏ ਦੀ ਕਹਿੰਦੇ ਡੀਲ ਹੋ ਗਈ ਸੀ। ਚਲੋ ਵੀਡੀਓ ਤੇ ਹਲੇ ਜੀਂਦੀ ਹੈਗੀ ਨਾ ਜੀ, ਉਹ ਗਵਰਨਰ ਸਾਹਿਬ ਕੋਲ ਜਾਏਗੀ। ਹੁਣ ਉਹ ਸਵਾਲ ਇਹ ਮਸਲੇ ਦੇ ਵਿੱਚ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੱਗਾ ਯਾਰ ਮੇਰੇ ਤੇ ਬੜਾ ਇਹਨਾਂ ਨੇ ਸੂਈ ਰੱਖੀ ਹੈਗੀ ਆ। ਹੁਣ ਫਿਰ ਮੈਂ ਵੀਡੀਓ ਦੱਸ ਹੀ ਦਿੰਦਾ ਹੈਗਾ। ਪਹਿਲਾਂ ਤਾਂ ਉਹਨਾਂ ਨੇ ਬੜੀ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀ ਕਿ ਭਈ ਮੇਰੇ ਕੋਲ ਲੈ ਲਓ, ਲੈ ਲਓ, ਬੜੀ ਤੁਹਾਡੀ ਅਮਾਨਤ ਹੈਗੀ ਆ, ਜਿਹੜੇ ਮੰਤਰੀਆਂ ਨਾਲ ਤੁਸੀਂ ਫੋਟੋਆਂ ਖਿਚਾਉਂਦੇ ਫਿਰਦੇ ਹੋ, ਬਾਅਦ ਤੁਸੀਂ ਹੱਥ ਵੀ ਨਹੀਂ ਮਿਲਾਉਣਾ, ਜੋ ਹੱਥ ਮਿਲਾਉਣ ਜੋਗੇ ਵੀ ਨਹੀਂ ਰਹਿਣਾ। ਹੁਣ ਮੈਨੂੰ ਲੱਗਦਾ ਕਿ ਇੱਕ ਦੋ ਦਿਨ ਦੇ ਵਿੱਚ ਉਹਨਾਂ ਨੇ ਗਵਰਨਰ ਸਾਹਿਬ ਨੂੰ ਦੇ ਦੇਣਗੇ। ਉਹਦੇ ਨਾਲ ਇੱਕ ਤੇ ਅਮਨ ਅਰੋੜਾ ਤੇ ਤਲਵਾਰ ਲਟਕੀ ਹੋਈ ਹੈ ਕਿ ਜੇ ਉੱਨੀ ਤਰੀਕ ਤੱਕ ਉਹਨਾਂ ਨੂੰ ਸੰਗਰੂਰ ਕੋਰਟ ਨੇ ਰਿਲੀਫ ਨਾ ਦਿੱਤੀ ਤੇ ਉਹ ਵੀ ਝੰਡਾ ਨਹੀਂ ਲਹਿਰਾ ਸਕਦੇ, ਤੇ ਜੇ ਇਹ ਮੰਤਰੀ ਦਾ ਪੰਗਾ ਪੈ ਗਿਆ, ਜੇ ਗਵਰਨਰ ਨੇ ਮੁੱਖ ਮੰਤਰੀ ਚਿੱਠੀ ਲਿਖ ਦੇ ਦਿੱਤੀ, ਫਿਰ ਇਹ ਵੀ ਨਹੀਂ ਝੰਡਾ ਲਹਿਰਾ ਸਕਦੇ। ਫਿਰ ਜੇ ਸਰਕਾਰ ਦੇ ਦੋ ਮੰਤਰੀ ਝੰਡਾ ਨਾ ਲਹਿਰਾ ਲਹਿਰਾ ਪਏ ਤੇ ਮੈਨੂੰ ਲੱਗਦਾ ਹੈਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਕੇਜਰੀਵਾਲ ਸਾਹਿਬ ਤੱਕ ਸਰਕਾਰ ਦੀ ਕਿਰਕਰੀ ਹੋ ਜਾਊਗੀ।
ਮੰਨ ਲਿਆ ਜਾਵੇ ਅ, ਬਿਕਰਮ ਮਜੀਠੀਆ ਨੇ ਆ ਜਿਹੜੀ ਵੀਡੀਓ ਹੈਗੀ ਹੈ ਆ ਰਾਜਪਾਲ ਨੂੰ ਦੇ ਦਿੱਤੀ ਜਾਂ ਸੀਐਮ ਸਾਹਿਬ ਨੂੰ ਦੇ ਦਿੱਤੀ, ਜਿਵੇਂ ਤੁਸੀਂ ਕਿਹਾ, ਜਦੋਂ ਉਹਨਾਂ ਨੇ ਇਹ ਵੀਡੀਓ ਉਹਨਾਂ ਨੂੰ ਸਪੁਰਦ ਕਰ ਦਿੱਤੀ, ਕੀ ਇਹ ਵੀਡੀਓ ਉਦੋਂ ਬਾਅਦ ਪਤਾ ਲੱਗ ਜੂਗਾ ਵੀ ਕਿਹੜਾ ਮੰਤਰੀ ਹੈ? ਨਾਮ ਪਬਲਿਕ ਹੀ ਹੋ ਸਕਦਾ ਹੈਗਾ?
ਲਾਜ਼ਮੀ ਤੌਰ ਤੇ ਹੋ ਜਾਊਗਾ। ਜਦੋਂ ਗਵਰਨਰ ਸਾਹਿਬ ਨੇ ਚਿੱਠੀ ਸੀਐਮ ਸਾਹਿਬ ਨੂੰ ਲਿਖਤੀ, ਉੱਥੋਂ ਪਤਾ ਲੱਗ ਜੂ ਕਿਹੜੇ ਮੰਤਰੀ ਦੀ ਹੈਗੀ। ਵੈਸੇ ਮੰਤਰੀ ਦਾ ਤਾਂ ਪਤਾ ਲੱਗ ਹੀ ਗਿਆ, ਉਹ ਬਿਕਰਮ ਸਿੰਘ ਮਜੀਠੀਆ ਨੂੰ ਪਤਾ, ਉਹ ਸਾਰੇ ਮੰਤਰੀਆਂ ਨੂੰ ਪਤਾ ਹੈਗਾ, ਉਹ ਈਵਨ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਪਤਾ ਹੈਗਾ। ਉਹ ਤਾਂ ਹੀ ਤਾਂ ਸਮਝੌਤਾ ਹੋ ਗਿਆ। ਮੰਤਰੀ ਨੇ ਕਹਿੰਦੇ ਜਿਹੜਾ ਵੀ ਬੰਦਾ ਹੈਗਾ ਸੀ, ਜਿਹਦੇ ਨਾਲ ਵੀ ਉਹ ਚੋਲ ਮੋਲ ਕਰਦੇ ਸੀ, ਉਹ ਸਮਝੌਤਾ ਹੋ ਗਿਆ। ਲੇਕਿਨ ਪਬਲਿਕ ਤੌਰ ਤੇ ਪੰਜਾਬ ਦੀ ਜਨਤਾ ਤੇ ਜਾਣਨਾ ਚਾਹੁੰਦੀ ਹੈਗੀ ਨਾ ਕਿ ਇਹ ਕਿਹੜਾ ਪੰਜਾਬ ਦਾ ਐਡਾ ਰੰਗੀਲਾ ਮੰਤਰੀ ਹੈਗਾ ਤੇ
ਤੇ ਜਿਹਦੇ ਕੋਲ ਛੇ ਕਰੋੜ ਰੁਪਇਆ ਵੀ ਆ ਗਿਆ ਦੇਣ ਵਾਸਤੇ।
ਆ ਤਿੰਨ ਕੀ ਕਰੋੜ ਰੁਪਏ ਦਾ ਚਰਚਾ ਹੈਗੀ, ਪਤਾ ਨਹੀਂ ਉਹ ਸੱਚੀ ਕਿ ਝੂਠੀ ਹੈਗੀ, ਇੰਨਾ ਕੀ ਹੈਗਾ। ਪੈਸੇ ਤੇ ਵਾਧੂ ਆ, ਮੰਤਰੀ ਬਣ ਜਾਓ ਇੱਥੇ ਤੇ ਤੁਹਾਨੂੰ ਇੱਕ ਵਾਰ ਕੋਈ ਟਿਕਟ ਮਿਲ ਜੇ ਕਿਸੇ ਪਾਰਟੀ ਵੱਲੋਂ, ਹਲਕੇ ਚੋਂ ਪੰਜ ਸੱਤ ਕਰੋੜ ਰੁਪਈਆ ਐਵੇਂ ਇਕੱਠਾ ਹੋ ਜਾਂਦਾ, ਭਾਵੇਂ ਤੁਸੀਂ ਬਾਅਦ ਚ ਹਾਰ ਹੀ ਜਾਓ। ਉਹ ਤਾਂ ਬਥੇਰੇ ਮੰਤ ਆ ਜਾਂਦੇ ਨੇ, ਵੰਗਾਰਾਂ ਹੀ ਬੜੀਆਂ ਹੈਗੀਆਂ ਇੱਥੇ। ਉਹ ਨਹੀਂ ਦੇਖੇ ਜਿਨ੍ਹਾਂ ਦੇ ਘਰ ਸਕੂਟਰੀਆਂ ਹੈਗੀਆਂ ਸੀ, ਉਹਨਾਂ ਨੇ ਵਿਆਹ ਤੇ ਸੱਤ ਸੱਤ ਪਾਰਟੀਆਂ ਦਿੱਤੀਆਂ। ਉਹ ਕਿਹਨੇ ਦਿੱਤੀਆਂ? ਲੋਕਾਂ ਨੇ ਦਿੱਤੀਆਂ ਨਾ ਪਾਰਟੀਆਂ, ਅਫਸਰਾਂ ਨੇ ਦਿੱਤੀਆਂ, ਅਰੇਂਜਮੈਂਟ ਕਰਤੇ, ਇਹ ਕਰਤੇ, ਉਹ ਕਰ ਕਰਦੇ ਤੇ ਪੈਸਾ ਬਣ ਜਾਂਦਾ। ਐਮਐਲਏ ਬਣ ਜਾਓ, ਮੰਤਰੀ ਬਣ ਜਾਓ, ਤੁਹਾਡੀਆਂ ਸੱਤਰ ਪੁਸਤਕਾਂ ਪਾ ਜਾਣ, ਤੁਹਾਨੂੰ ਦੋ ਦੋ ਤਿੰਨ ਤਿੰਨ ਚਾਰ ਸੌ ਕਰੋੜ ਰੁਪਈਆ ਐਵੇਂ ਇਕੱਠਾ ਹੋ ਜਾਂਦਾ ਹੈਗਾ, ਬੜੇ ਕਾਰੋਬਾਰ ਸ਼ੁਰੂ ਹੋ ਜਾਂਦੇ ਹੈਗੇ ਨੇ। ਹੁਣ ਸਵਾਲ ਇਸ ਰੌਲਾ ਮੰਤਰੀ ਦਾ ਹੈਗਾ, ਉਹ ਦੇਖਦੇ ਹੈਗੇ ਕਿ ਇਹ ਹੁਣ ਬਿਕਰਮ ਸਿੰਘ ਮਜੀਠੀਆ ਸਾਹਿਬ ਤੇ ਨਿਰਭਰ ਕਰਦਾ ਕਿ ਉਹ ਗਵਰਨਰ ਸਾਹਿਬ ਨੂੰ ਕਦੋਂ ਉਹ ਰੰਗੀਨ ਮੰਤਰੀ ਦੀ ਰੰਗੀਲੀ ਫਿਲਮ ਦਿੰਦੇ ਹੈਗੇ ਨੇ।
ਸ਼ੁਕਰੀਆ। ਅਸੀਂ ਅੱਜ ਇਹ ਤਿੰਨ ਵਿਸ਼ੇ ਤੇ ਗੱਲ ਕੀਤੀ। ਤੁਹਾਨੂੰ ਸ- ਅ, ਤੁਹਾਨੂੰ ਇਹ ਜਿਹੜੇ ਮੁੱਦੇ ਨੇ, ਇਹ ਵਿਸ਼ਾ ਤੁਹਾਨੂੰ ਕਿਵੇਂ ਲੱਗਿਆ, ਆਪਣੀ ਰਾਏ ਸਾਨੂੰ ਜ਼ਰੂਰ ਭੇਜੋ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।